ਸਤਿ ਸ਼੍ਰੀ ਅਕਾਲ ਜੀ, Zee Punjab Haryana Himachal ਦੇ ਪੋਡਕਾਸਟ ਤੇ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਸਾਡੇ ਨਾਲ ਪੋਡਕਾਸਟ ਦੇ ਵਿੱਚ ਹਾਜ਼ਰ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਸਾਹਿਬ, ਸਵਾਗਤ ਹੈ ਤੁਹਾਡਾ ਜੀ ਮੇਰੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਸਾਰੇ Zee Punjab Haryana Himachal ਦੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਤਾਂ ਡੱਲਾ ਸਾਹਿਬ, ਹੋਰ ਸਿਹਤਾਂ ਠੀਕ ਨੇ ਸਾਰਾ? ਓਕੇ ਜੀ, ਸਿਹਤ ਠੀਕ ਹੈ?
ਬਿਲਕੁਲ ਜੀ, ਮੌਸਮ ਬਹੁਤ ਜ਼ਿਆਦਾ ਠੰਡ ਹੋ ਗਈ ਪੰਜਾਬ 'ਚ, ਸੋ ਸਾਰੇ ਆਪਾਂ ਆਪਣਾ ਖਿਆਲ ਰੱਖੀਏ ਠੰਡ 'ਚ।
ਤੇ ਜਿਵੇਂ ਕਹਿੰਦੇ ਨਹੀਂ ਵੀ ਇੱਟ ਕੱਢੇ ਤੇ ਕਹਿੰਦੇ ਗਾਇਕ ਨਿਕਲਦਾ, ਐਵੇਂ ਹਰੇਕ ਕਿੱਤੇ 'ਚ ਲਾ ਲਓ, ਮਤਲਬ ਕਿ ਬਹੁਤ ਜ਼ਿਆਦਾ ਕੰਪੀਟੀਸ਼ਨ ਬਹੁਤ ਹੋ ਗਿਆ। ਲੇਕਿਨ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਅਜਿਹਾ ਹੋਏਗਾ ਇਹ ਸ਼ਾਇਦ ਕਿਸੇ ਨੇ ਨਹੀਂ ਸੋਚਿਆ ਸੀ, ਕਿਉਂਕਿ ਨਿੱਤ ਨਵੀਆਂ ਜਿਹੜੀਆਂ ਪਾਰਟੀਆਂ ਨੇ ਉਹ ਬਣ ਰਹੀਆਂ ਨੇ ਸਿਆਸਤ ਦੇ ਵਿੱਚ ਇਸ ਤਰੀਕੇ ਦੇ ਨਾਲ। ਹਾਲਾਂਕਿ ਬੰਦੇ ਉਹੀ ਨੇ, ਚਿਹਰੇ ਉਹੀ ਨੇ, ਲੇਕਿਨ ਅਲੱਗ-ਅਲੱਗ ਪਲੇਟਫਾਰਮ ਬਣਾਏ ਜਾ ਰਹੇ ਨੇ। ਇਹਦੇ ਪਿੱਛੇ ਵਜ੍ਹਾ ਕੀ ਮੰਨਦੇ ਹੋ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿੰਨਾ ਕੁ ਹੁੰਗਾਰਾ ਮਿਲੇਗਾ, ਕੀ ਲੱਗਦਾ ਤੁਹਾਨੂੰ?
ਦੇਖੋ, ਜਦੋਂ ਮੈਂ ਪੰਜਾਬ ਦੀ ਗੱਲ ਕਰਦਾ, ਪਾਰਟੀਆਂ ਤਾਂ ਜਿੰਨੀਆਂ ਮਰਜ਼ੀ ਬਣਨ, ਪਰ ਜਦੋਂ ਵੀ ਕੋਈ ਪਾਰਟੀ ਬਣਦੀ ਹੈ, ਅਗਰ ਉਹ ਸੰਗਠਿਤ ਹੋ ਕੇ ਕੰਮ ਕਰਦੀ ਹੈ, ਜਿੰਨੀਆਂ ਸਾਡੀਆਂ ਪੋਲੀਟੀਕਲ ਪਾਰਟੀਆਂ ਨੇ, ਅਗਰ ਉਹਨਾਂ ਦੇ ਸੰਗਠਨ ਚੰਗੇ ਤਰੀਕੇ ਨਾਲ ਕੰਮ ਕਰਦੇ ਨੇ, ਪੰਜਾਬ ਦੇ ਹੱਕ ਦੀ ਲੜਾਈ ਲੜਦੇ ਨੇ, ਜਾਂ ਕਹਾਂ ਵੀ ਪੰਜਾਬ ਨੂੰ ਕੁਝ ਉਹਨਾਂ ਤੋਂ ਹਾਸਲ ਅਗਰ ਹੋ ਰਿਹਾ, ਉਹ ਪਾਰਟੀਆਂ ਤਾਂ ਸਾਨੂੰ ਮਾਫਕ ਨੇ। ਪਰ ਪਿਛਲੇ ਸਮਿਆਂ 'ਚ ਅਸੀਂ ਵੇਖਿਆ ਸਾਡੀਆਂ ਖੇਤਰੀ ਪਾਰਟੀਆਂ ਨੇ ਚੰਗੀ ਪਰਫਾਰਮੈਂਸ ਨਹੀਂ ਦਿੱਤੀ, ਪੰਜਾਬ ਨਾਲ ਜੁੜੀਆਂ ਕੌਮੀ ਪਾਰਟੀਆਂ ਨੇ ਚੰਗੀ ਪਰਫਾਰਮੈਂਸ ਨਹੀਂ ਦਿੱਤੀ। ਅੱਜ ਪੋਲੀਟੀਕਲ ਤੌਰ ਦੇ ਉੱਤੇ ਪੰਜਾਬ ਬਹੁਤ ਜ਼ਿਆਦਾ ਪੋਲੀਟੀਕਲ ਪਾਰਟੀਆਂ ਦੀਆਂ ਕਮਜ਼ੋਰੀਆਂ ਕਰਕੇ ਪੰਜਾਬ ਘਾਟੇ 'ਚ ਗਿਆ। ਪੰਜਾਬ ਦਾ ਜਿਹੜਾ ਐਡਾ ਜ਼ਿਆਦਾ ਨੁਕਸਾਨ ਹੋਇਆ, ਤੁਸੀਂ ਦੇਖੋ 3.25 3.5 ਲੱਖ ਕਰੋੜ ਦੇ ਕਰਜ਼ੇ ਵੱਲ ਨੂੰ ਜਾ ਰਹੇ ਹਾਂ। ਸੋ ਕਰਜ਼ਾ ਘਟਣਾ ਚਾਹੀਦਾ ਸੀ ਤੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਆਉਣੀ ਚਾਹੀਦੀ ਸੀ, ਸਾਡੀ ਖੇਤੀਬਾੜੀ ਆ ਜਿਹੜੀ ਆਪਣੇ ਪੈਰਾਂ ਤੇ ਹੋਣੀ ਚਾਹੀਦੀ ਸੀ, ਸਾਡੀ ਖੇਤੀਬਾੜੀ ਮਾਡਰਨ ਹੋ ਜਾਣੀ ਚਾਹੀਦੀ ਸੀ। ਅਸੀਂ ਅੱਜ ਵੀ ਨੰਗੀਆਂ ਮੰਡੀਆਂ 'ਚ ਅਨਾਜ ਵੇਚੀ ਜਾਂਦੇ ਹਾਂ ਤੇ ਸਾਡੇ ਕੋਲੇ ਅੱਜ ਵੀ ਨਾ ਕੋਲਡ ਸਟੋਰੇਜ ਨੇ ਸਾਡੇ ਪਿੰਡਾਂ 'ਚ ਖੇਤੀ ਲਈ। ਔਰ ਕੋਈ ਵੀ ਪੋਲੀਟੀਕਲ ਪਾਰਟੀ, ਜਦੋਂ ਅਸੀਂ ਖੇਤੀ ਆਧਾਰਿਤ ਸੂਬਾ ਨਾ, ਕੋਈ ਵੀ ਪੋਲੀਟੀਕਲ ਪਾਰਟੀ, ਚਾਹੇ ਕਾਂਗਰਸ ਹੈ, ਬੀਜੇਪੀ ਹੈ, ਸ਼੍ਰੋਮਣੀ ਅਕਾਲੀ ਦਲ ਹੈ ਜਾਂ ਆਮ ਆਦਮੀ ਪਾਰਟੀ ਹੈ, ਕੋਈ ਵੀ ਪਾਰਟੀ ਪੰਜਾਬ ਨੂੰ ਐਗਰੀਕਲਚਰ ਦੇ ਨਾਲ ਸੰਬੰਧਿਤ ਜਿਹੜਾ ਅਰਥ ਢਾਂਚਾ, ਇਨਫਰਾਸਟ੍ਰਕਚਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਸਾਨੂੰ ਦੇ ਹੀ ਨਹੀਂ ਸਕੀ। ਉਹ ਇਹ ਸਭ ਤੋਂ ਵੱਡੀ ਤਰਾਸਦੀ ਹੈ ਸਾਡੀ। ਔਰ ਸ਼੍ਰੋਮਣੀ ਅਕਾਲੀ ਦਲ ਜਿਹਨੇ ਬਹੁਤ ਲੰਮਾ ਸਮਾਂ ਪੰਜਾਬ ਦੇ ਵਿੱਚ ਬਤੌਰ ਖੇਤਰੀ ਪਾਰਟੀ ਰਾਜ ਕੀਤਾ, ਉਹਦੀ ਹਾਲਤ ਜੋ ਹੋ ਗਈ ਪੰਜਾਬ ਦੀ, ਪੰਜਾਬ 'ਚ ਅਸੀਂ ਦੇਖਿਆ, ਉਹ ਵੀ ਇਸ ਗੱਲ ਦਾ ਸੰਕੇਤ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹੱਕਾਂ ਲਈ ਲੜ ਨਹੀਂ ਸਕੀ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵੀ ਤੁਸੀਂ ਦੇਖੋ ਖੇਰੂ ਖੇਰੂ ਹੋਈ ਪਈ ਹੈ।
ਉਹੀ ਗੱਲਬਾਤ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ ਸੀ ਪੰਥਕ ਏਜੰਡਿਆਂ ਨੂੰ ਲੈ ਕੇ, ਅੱਜ ਉਸ ਤੇ ਉਹ ਸ਼ਾਇਦ ਭਟਕ ਚੁੱਕੀ ਹੈ, ਤਾਂ ਅੱਜ ਹਾਲ ਸਭ ਦੇ ਸਾਹਮਣੇ ਹੈ।
ਤਾਂ ਉਹ ਤੋਂ ਬਾਅਦ ਆਪਾਂ ਉਂਗਲਾਂ ਤੇ ਗਿਣ ਲਈਏ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਬਣਨ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸ਼ਾਇਦ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਵੀ ਨਵਾਂ ਜਿਹੜਾ ਧੜਾ ਬਣੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਧੜੇ ਦੇ ਜਿਹੜੇ ਆਗੂ ਨੇ ਉਹ ਕਹਿੰਦੇ ਅਸੀਂ ਨਵੀਂ ਪਾਰਟੀ ਬਣਾਉਣੀ ਹੈ। ਲੇਕਿਨ ਇਸ ਦਰਮਿਆਨ ਜਿਹੜਾ ਸਿੱਖ ਵੋਟਰ ਹੈ, ਜੇ ਸਿੱਖਾਂ ਦੀ ਮੈਜੋਰਟੀ ਹੈ ਪੰਜਾਬ ਦੇ ਵਿੱਚ, ਉਹ ਦੁਚਿੱਤੀ ਚ ਹੈ ਕਿ ਆਖਿਰ ਕਿੱਧਰਲੇ ਪਾਸੇ ਨੂੰ ਉਹ ਜਾਏਗਾ। ਤੁਹਾਨੂੰ ਕੀ ਲੱਗਦਾ?
ਦੇਖੋ, ਇਹ ਤਾਂ ਤਰਾਸਦੀ ਰਹੀ ਹੈ। ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਨੇ ਪਾਰਟੀ ਬਣਾਈ ਸੀ ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ। ਉਹ ਵੀ ਪਾਰਟੀ ਜ਼ਿਆਦਾ ਨਹੀਂ ਚੱਲ ਸਕੀ, ਬਾਅਦ ਦੇ ਵਿੱਚ ਅਕਾਲੀ ਦਲ ਨਾਲ ਉਹਨਾਂ ਦਾ ਰਲੇਵਾਂ ਹੋਇਆ। ਅਕਾਲੀ ਦਲ 1920 ਬਣਿਆ ਸੀ ਰਵਿੰਦਰ ਸਿੰਘ ਉਹਨਾਂ ਦਾ, ਉਹ ਵੀ ਕੋਈ ਬਹੁਤਾ ਕਾਮਯਾਬ ਨਹੀਂ ਹੋਇਆ।
ਜੀ,
ਫਿਰ ਸ਼੍ਰੋਮਣੀ ਅਕਾਲੀ ਦਲ, ਫਿਰ ਦਿੱਲੀ ਤੋਂ ਅਕਾਲੀ ਦਲ ਬਣੇ, ਉਹ ਵੀ ਪੰਜਾਬ ਦੇ ਵਿੱਚ ਸਰਨਾ ਸਾਹਿਬ ਬੜੇ ਉਹਨਾਂ ਨੇ ਪੰਜਾਬ ਦੇ ਵਿੱਚ ਸਰਗਰਮੀਆਂ ਰੱਖੀਆਂ, ਲੇਕਿਨ ਉਹ ਵੀ ਕੁਝ ਖਾਸ ਪ੍ਰਾਪਤੀਆਂ ਨਹੀਂ ਕਰ ਸਕੇ। ਸਮੇਂ-ਸਮੇਂ ਤੇ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਂ ਤੇ ਪਾਰਟੀਆਂ ਬਣੀਆਂ, ਅਕਾਲੀ ਦਲ 1920, ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀ ਜਿਹਦੀ ਸਥਾਪਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਸੀ, ਉਹਨੂੰ ਸਿੱਖਾਂ ਦੀ, ਪੰਥ ਦੀ ਔਰ ਪੰਜਾਬ ਦੀ ਨੁਮਾਇੰਦਾ ਜਮਾਤ ਮੰਨਿਆ ਜਾਂਦਾ ਰਿਹਾ।
ਜੀ।
ਔਰ ਜਦੋਂ ਮੋਗੇ ਦੀ ਕਾਨਫਰੰਸ ਹੋਈ 2007 ਤੋਂ ਪਹਿਲਾਂ, ਮੈਂ ਵੀ ਉੱਥੇ ਸੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬੀ ਪਾਰਟੀ ਦੇ ਰੂਪ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਵਧਾਇਆ ਕਿ ਅਸੀਂ ਸਿਰਫ ਸਿੱਖ ਭਾਈਚਾਰਾ ਨਹੀਂ, ਅਸੀਂ ਤਾਂ ਪੂਰੇ ਪੰਜਾਬ ਦੀ ਪਾਰਟੀਆਂ, ਅਸੀਂ ਹਿੰਦੂਆਂ ਨੂੰ ਵੀ ਪੰਜਾਬ ਦੇ, ਅਸੀਂ ਸਾਰੇ ਭਾਈਚਾਰਿਆਂ ਨੂੰ, ਸਾਰੇ ਧਰਮ ਜਾਤਾਂ ਨੂੰ ਅਸੀਂ ਨਾਲ ਲੈ ਕੇ ਚੱਲਣਾ। ਪਰ ਆਪਸੀ ਭਾਈਚਾਰਕ ਸਾਂਝ ਦੇ ਪੱਖੋਂ ਸ਼੍ਰੋਮਣੀ ਅਕਾਲੀ ਦਲ ਨੇ ਚੰਗਾ ਕੰਮ ਕੀਤਾ, ਬੀਜੇਪੀ ਨਾਲ ਵੀ ਸਾਂਝ ਕੀਤੀ, ਲੋਕਾਂ ਨੇ ਪਸੰਦ ਕੀਤਾ ਪੰਜਾਬ ਦੇ। ਪਰ ਅਕਾਲੀ ਦਲ ਪੰਜਾਬ ਦੇ ਹੱਕਾਂ ਦੀ ਰਾਖੀ ਨਹੀਂ ਕਰ ਸਕਿਆ। ਅਕਾਲੀ ਦਲ ਨੂੰ ਭਾਵੇਂ ਇਹ ਕਹਿ ਲਓ ਕਿ ਕੇਂਦਰ 'ਚ ਜਦੋਂ ਵਜ਼ੀਰੀਆਂ ਮਿਲੀਆਂ ਬੀਜੇਪੀ ਨਾਲ ਤੇ ਉਹ ਪੰਜਾਬ ਦੇ ਹਿੱਤ ਉਹਨਾਂ ਨੇ ਅੱਖੋਂ ਪਰੋਖੇ ਕਰਤੇ।
ਜੀ,
ਜਦੋਂ ਬੀਜੇਪੀ ਨਾਲ ਕੇਂਦਰ 'ਚ ਵਜ਼ੀਰੀ ਮਿਲ ਗਈ ਅਕਾਲੀ ਦਲ ਨੂੰ, ਤੇ ਅਕਾਲੀ ਦਲ ਪੰਜਾਬ ਦੇ ਹੱਕਾਂ ਲਈ ਕਿਵੇਂ ਲੜਦਾ ਜੀ? ਕਿਵੇਂ ਸੁਖਬੀਰ ਬਾਦਲ ਜਦੋਂ ਅਟਲ ਬਿਹਾਰੀ ਵਾਜਪੇਈ ਦੇ ਰਾਜ 'ਚ ਰਾਜ ਮੰਤਰੀ ਸੀ ਉਦਯੋਗ ਦਾ, ਤੇ ਉਹਨਾਂ ਦਿਨਾਂ 'ਚ ਹੀ ਹਿਮਾਚਲ ਪ੍ਰਦੇਸ਼ ਨੂੰ ਤਾਂ ਟੈਕਸ ਬੈਨੀਫਿਟ ਸਟੇਟ ਬਣਾਤਾ, ਤੇ ਸੁਖਬੀਰ ਬਾਦਲ ਕਿੱਥੇ ਲੜਿਆ, ਕਿੱਥੇ ਅਸਤੀਫਾ ਦਿੱਤਾ ਉਦੋਂ ਸੁਖਬੀਰ ਸਿੰਘ ਬਾਦਲ ਨੇ?
ਜੀ।
ਹੁਣ ਵੀ ਬੀਬੀ ਹਰਸਿਮਰਤ ਬਾਦਲ ਉਹਨਾਂ ਨੂੰ ਅਸਤੀਫਾ ਉਦੋਂ ਦੇਣਾ ਪਿਆ ਜਦੋਂ ਇੱਕ ਤਰੀਕੇ ਨਾਲ ਇਹ ਸਥਿਤੀ ਬਣ ਗਈ ਸੀ ਵੀ ਅਕਾਲੀ ਦਲ ਕੀ ਕਿਸਾਨਾਂ ਦੇ ਨਾਲ ਖੜਾ ਹੈ ਜਾਂ ਨਹੀਂ ਖੜਾ। ਅਗਰ ਉਹ ਅਸਤੀਫਾ ਨਾ ਦਿੰਦੇ ਹਰਸਿਮਰਤ ਕੌਰ ਬਾਦਲ, ਤੇ ਫਿਰ ਇਹ ਮੰਨ ਲਿਆ ਜਾਣਾ ਸੀ ਕਿਸਾਨਾਂ ਵੱਲੋਂ ਵੀ ਇਹ ਸਾਡੇ ਨਾਲ ਨਹੀਂ ਅਕਾਲੀ ਦਲ।
ਵਿਰੋਧਤਾ ਸ਼ੁਰੂ ਹੋ ਗਈ ਸੀ। ਪਰ ਉਹਦਾ ਵੀ ਬਹੁਤਾ ਕੋਈ ਫਾਇਦਾ ਨਹੀਂ ਹੋਇਆ ਸ਼੍ਰੋਮਣੀ ਅਕਾਲੀ ਦਲ ਨੂੰ।
ਨਹੀਂ, ਇਸ ਕਰਕੇ ਨਹੀਂ ਫਾਇਦਾ ਹੋਇਆ ਨਾ, ਜਦੋਂ ਤੁਸੀਂ ਲਗਾਤਾਰ ਇਹ ਪ੍ਰਭਾਵ ਛੱਡ ਜਾਂਦੇ ਹੋ ਕਿ ਤੁਸੀਂ ਪੰਜਾਬ ਲਈ ਲੜ ਰਹੇ ਹੋ, ਤੇ ਫਿਰ ਮੌਕਾ ਪ੍ਰਸਤੀ ਦੇ ਜਿਹੜੇ ਫੈਸਲੇ ਨੇ, ਮੌਕੇ ਦੇ ਫੈਸਲੇ, ਉਹ ਫਾਇਦਾ ਨਹੀਂ ਦਿੰਦੇ। ਦੇਖੋ, ਪ੍ਰਕਾਸ਼ ਸਿੰਘ ਬਾਦਲ ਇੰਦਰ ਕੁਮਾਰ ਗੁਜਰਾਲ ਦੇ ਕਿੰਨਾ ਨੇੜੇ ਸੀ।
ਤੁਸੀਂ ਵੇਖੋ ਕਿ ਗੁਜਰਾਲ ਸਾਹਿਬ ਦੇ ਪੁੱਤ ਨੂੰ ਵੀ ਉਹਨਾਂ ਨੇ ਰਾਜ ਸਭਾ 'ਚ ਭੇਜਿਆ ਕਿ ਗੁਜਰਾਲ ਸਾਹਿਬ ਨੇ ਸਾਡਾ ਕਰਜ਼ਾ ਮਾਫ ਕਰਤਾ, ਅੱਤਵਾਦ ਦੇ ਸਮੇਂ ਜਿਹੜਾ ਖਰਚਾ ਸਾਡਾ ਹੋਇਆ, ਫੌਜਾਂ ਫੂਜਾਂ ਪੰਜਾਬ ਆਈਆਂ। ਪਰ ਉਹ ਬਾਅਦ 'ਚ ਰੌਲੇ ਪੈਂਦੇ ਰਹੇ ਵੀ ਇਹ ਨਹੀਂ ਮਾਫ ਹੋਏ ਜੀ ਕਰਜ਼ੇ। ਪਰ ਪ੍ਰਕਾਸ਼ ਸਿੰਘ ਬਾਦਲ ਗੁਜਰਾਲ ਸਾਹਿਬ ਤੋਂ ਨਾ ਤਾਂ ਚੰਡੀਗੜ੍ਹ ਪੰਜਾਬ ਨੂੰ ਦਵਾ ਸਕੇ, ਨਾ ਪਾਣੀਆਂ ਦੇ ਮਸਲੇ ਹੱਲ ਕਰਾ ਸਕੇ, ਨਾ ਪੰਜਾਬੀ ਬੋਲਦੇ ਇਲਾਕੇ ਆਏ। ਮੈਂ ਕਹਿੰਦਾ ਇਹ ਮਸਲੇ ਛੱਡ ਦਿਓ, ਨਹੀਂ ਹੋਏ। ਖੇਤੀਬਾੜੀ ਲਈ ਕੁਝ ਬਹੁਤਾ ਨਹੀਂ ਕਰਾ ਸਕੇ, ਸਰਹੱਦ ਤੇ ਸਾਡੇ ਕਿਸਾਨ ਨੇ ਉਹਦੇ ਲਈ ਬਹੁਤਾ ਨਹੀਂ ਕਰਾ ਸਕੇ। ਅੱਜ ਵੀ ਸਾਡੀ ਤਰਾਸਦੀ ਹੈ ਸਾਡੀਆਂ ਸਰਹੱਦਾਂ। ਗੁਰਪ੍ਰੀਤ ਜੀ, ਅਗਰ ਅਟਲ ਬਿਹਾਰੀ ਵਾਜਪਾਈ ਪਾਕਿਸਤਾਨ ਵੱਲ ਨੂੰ ਮੂੰਹ ਕਰਕੇ ਕਹਿੰਦੇ ਸੀ ਨਾ ਆਰ ਪਾਰ ਦਾ ਵੇਲਾ, ਤੇ ਸਾਡੇ ਜਿਹੜੇ ਜਿੰਨਾ ਸਰਹੱਦੀ ਇਲਾਕਾ ਹੈ, ਸਾਡੇ ਉੱਥੋਂ ਦੇ ਲੋਕ ਟਰਾਲੀਆਂ 'ਚ ਪਸ਼ੂ ਲੈ ਕੇ, ਬੱਚੇ ਲੈ ਕੇ ਉਹਨਾਂ ਨੂੰ ਘਰ ਛੱਡਣੇ ਪੈ ਜਾਂਦੇ ਆ।
ਜੀ, ਅੱਛਾ, ਇੱਕ ਹੋਰ ਬੜੀ ਅਹਿਮ ਚੀਜ਼ ਸੀ ਕਿ ਹਰੇਕ ਕੋਈ ਜ਼ਿਕਰ ਕਰਦਾ ਕਿ ਪਰਿਵਾਰਵਾਦ ਹੈ, ਪਰਿਵਾਰਵਾਦ ਤੋਂ ਵੱਖਰੇ ਤੌਰ ਤੇ ਅਸੀਂ ਸੈਕੂਲਰ ਹੋ ਕੇ ਜਿਹੜਾ ਹੈ ਉਹ ਹਰੇਕ ਜਿਹੜਾ ਏਜੰਡਾ ਆਪਣਾ ਮਿੱਥਣਾ ਆਪਣੀ ਪਾਰਟੀ ਦਾ। ਕੀ ਲੱਗਦਾ ਹੈ ਕਿ ਆਪਾਂ ਜੇਕਰ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਦੀ ਗੱਲਬਾਤ ਕਰ ਲਈਏ, ਜਿਨ੍ਹਾਂ ਦਾ ਰਸਮੀ ਤੌਰ ਤੇ ਹਲੇ ਐਲਾਨ ਹੋਣਾ, ਉਹਨਾਂ ਦੇ ਮੋਢੀ ਵੀ ਉਹਨਾਂ ਦੇ ਘਰ ਦੇ ਲੱਗ ਰਹੇ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਤੇ ਬਾਦਲ ਪਰਿਵਾਰ ਦਾ ਜਿਹੜਾ ਕਬਜ਼ਾ ਰਿਹਾ ਹੁਣ ਤੱਕ ਉਹ ਸਭ ਦੇ ਸਾਹਮਣੇ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਿਸ਼ੇਸ਼ ਤੌਰ ਤੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਬੇਟਾ ਹੋ ਗਿਆ, ਹੋਰ ਸਾਰੇ ਹੋ ਗਏ, ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੁਣ ਨਵਾਂ ਬਣਾ ਰਿਹਾ ਹੈ, ਕੀ ਲੱਗਦਾ ਕਿ ਇਹਦਾ ਪ੍ਰਧਾਨ ਕੌਣ ਲੱਗ ਸਕਦਾ?
ਦੇਖੋ, ਮੈਂ ਇੱਕ ਗੱਲ ਤੋਂ ਬੜਾ ਹੈਰਾਨ ਹੁੰਦਾ ਕਈ ਵਾਰ, ਪੰਜਾਬ 'ਚ ਸਾਰੀਆਂ ਪੋਲੀਟੀਕਲ ਪਾਰਟੀਆਂ ਪਰਿਵਾਰਵਾਦ ਦੀਆਂ ਵਿਰੋਧੀ ਰਹੀਆਂ, ਪਰ ਪਿਛਲੇ ਕੁਝ ਸਮੇਂ ਤੋਂ ਸਾਰੀਆਂ ਪਾਰਟੀਆਂ ਨੇ ਪਰਿਵਾਰਵਾਦ ਨੂੰ ਸਵੀਕਾਰ ਹੀ ਕਰ ਲਿਆ। ਤੁਸੀਂ ਦੇਖੋ ਨਾ, ਕਾਂਗਰਸ 'ਚ ਆਮ ਆਦਮੀ ਪਾਰਟੀ ਦਾ ਜਦੋਂ ਜਨਮ ਹੋਇਆ, ਇਹ ਪਰਿਵਾਰਵਾਦ ਦੇ ਖਿਲਾਫ ਸੀ, ਲੇਕਿਨ ਅੱਜ ਜਦੋਂ ਹੁਣ ਜ਼ਿਮਨੀ ਚੋਣਾਂ ਆਈਆਂ ਤੇ ਜਿਹੜੇ ਟਿਕਟਾਂ ਦਿੱਤੀਆਂ ਗਈਆਂ ਪਿੱਛੇ ਜੇ, ਤੁਹਾਨੂੰ ਪਤਾ ਹੈ ਇੱਕ ਐਮਪੀ ਜਿਹੜੇ ਐਮਐਲਏ ਕਾਂਗਰਸ ਤੋਂ ਛੱਡ ਕੇ ਆਏ ਸੀ, ਉਹਨਾਂ ਦੇ ਪੁੱਤ ਨੂੰ ਆਮ ਆਦਮੀ ਪਾਰਟੀ ਚੋਂ ਟਿਕਟ ਦਿੱਤੀ।
ਹੂੰ ਬਿਲਕੁਲ।
ਹੁਣ ਕਾਂਗਰਸ 'ਚ ਰੰਧਾਵਾ ਸਾਹਿਬ ਦੀ ਪਤਨੀ ਨੂੰ ਟਿਕਟ ਦਿੱਤੀ, ਰਾਜਾ ਵੜਿੰਗ ਦੀ ਪਤਨੀ ਨੂੰ ਟਿਕਟ ਦਿੱਤੀ। ਇਹਦਾ ਮਤਲਬ ਹੈ ਕਿ ਜਿਹੜਾ ਇਲਜ਼ਾਮ ਪਹਿਲਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਵਾਲੇ ਅਕਾਲੀ ਦਲ ਤੇ ਲਾਉਂਦੇ ਸੀ ਕਿ ਜੀ ਪਰਿਵਾਰਵਾਦ ਹੈ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਸੁਖਬੀਰ ਬਾਦਲ ਦੀ ਪਤਨੀ ਹਰਸਿਮਰਤ ਬਾਦਲ ਜੀ ਵੀ ਮੰਤਰੀ, ਤੇ ਉਹਨਾਂ ਦੇ ਸਾਲਾ ਸਾਹਿਬ ਬਿਕਰਮ ਮਜੀਠੀਆ ਜੀ ਵੀ, ਤੇ ਫਿਰ ਕੈਰੋਂ ਪਰਿਵਾਰ ਚੋਂ ਵੀ ਉਹਨਾਂ ਦੇ ਜਿੱਧਰ ਭੈਣ ਵਿਆਹੇ ਹੋਏ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ।
ਹੂੰ ਹੂੰ
ਪਰ ਜਦੋਂ ਅਸੀਂ ਦੂਸਰੀਆਂ ਪਾਰਟੀਆਂ ਵੀ ਦੇਖਦੇ ਹਾਂ ਨਾ, ਹੁਣ ਜਿਵੇਂ ਤੁਸੀਂ ਗੱਲ ਕੀਤੀ ਜਿਹੜੇ ਸੁਧਾਰ ਲਹਿਰ, ਹੁਣ ਤਾਂ ਉਹਨਾਂ ਨੇ ਕਹਿੰਦੇ ਅਸੀਂ ਭੰਗ ਕਰਤੀ ਸੁਧਾਰ ਲਹਿਰ, ਪਰ ਜਿਹੜੇ ਸੁਧਾਰ ਲਹਿਰ ਦੇ ਲੀਡਰ ਸੀ, ਜਿਹੜੇ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਤੇ ਪਰਿਵਾਰਵਾਦ ਦਾ ਇਲਜ਼ਾਮ ਲਾਉਂਦੇ ਸੀ, ਉਹ ਤਾਂ ਆਪ ਪਰਿਵਾਰਵਾਦ ਦਾ ਵਿਖਾਵਾ ਕਰਦੇ ਰਹੇ ਨੇ, ਉਹ ਤਾਂ ਆਪ ਪਰਿਵਾਰਵਾਦ ਦੇ ਵਿੱਚ ਨੇ।
ਭੰਗ ਕਰਤੀ। ਹੂੰ ਹੂੰ
ਹੁਣ ਚੰਦੂ ਮਾਜਰਾ ਸਾਹਿਬ ਦਾ ਤਾਂ ਪੁੱਤ ਆਪ ਐਮਐਲਏ ਸੀ, ਠੀਕ ਹੈ, ਕਿੰਨੇ ਲੀਡਰ ਨੇ?
ਹੂੰ
ਸੁਖਦੇਵ ਸਿੰਘ ਢੀਂਡਸਾ, ਉਹਨਾਂ ਦਾ ਬੇਟਾ ਪਰਮਿੰਦਰ ਸਿੰਘ ਢੀਂਡਸਾ ਪਹਿਲੀ ਵਾਰੀ ਜਿੱਤਦਾ ਜੀ ਐਮਐਲਏ ਤੇ ਖਜ਼ਾਨਾ ਮੰਤਰੀ ਬਣ ਗਿਆ।
ਵਿੱਤ ਮੰਤਰੀ ਰਹੇ ਨੇ। ਹਾਂ ਬਿਲਕੁਲ। ਹਾਂ।
ਕਿਹੜਾ ਟੈਸਟ ਪਾਸ ਕਰ ਲਿਆ ਪਰਮਿੰਦਰ ਸਿੰਘ ਢੀਂਡਸਾ ਉਹਨਾਂ ਨੇ ਪਹਿਲੀ ਵਾਰੀ ਐਮਐਲਏ ਬਣ ਕੇ ਕਿ ਬਾਦਲ ਸਾਹਿਬ ਨੇ ਉਹਨਾਂ ਨੂੰ ਸਿੱਧਾ ਖਜ਼ਾਨਾ ਮੰਤਰੀ ਬਣਾਤਾ।
ਹੂੰ
ਬਿਕਰਮ ਮਜੀਠੀਆ ਸਾਹਿਬ ਪਹਿਲੀ ਵਾਰੀ ਜਿੱਤਦੇ, ਸਿੱਧੇ ਮੰਤਰੀ ਪਬਲਿਕ ਰਿਲੇਸ਼ਨ ਦੇ ਔਰ ਮਾਲ ਮਹਿਕਮਾ ਮਿਲਿਆ ਬਾਅਦ 'ਚ।
ਹੂੰ
ਬਿਕਰਮ ਮਜੀਠੀਆ ਜੀ ਦੀ ਕਿਹੜਾ ਟੈਸਟ ਪਾਸ ਕੀਤਾ ਵੀ ਪਹਿਲੀ ਵਾਰ 'ਚ? ਔਰ ਕਈ ਕਈ ਵਾਰ ਦੇ ਐਮਐਲਏ, ਸਰਵਨ ਸਿੰਘ ਫਿਲੌਰ, ਉਹ 7-8 ਵਾਰ ਦੇ ਐਮਐਲਏ ਸੀ, ਉਹਨਾਂ ਨੂੰ ਮੰਤਰੀ ਨਹੀਂ ਬਣਾਇਆ।
ਬਿਲਕੁਲ।
ਹੋਰ ਬੜੇ ਲੀਡਰ ਸੀ। ਸੋ ਪਰਿਵਾਰਵਾਦ ਦਾ ਨੁਕਸਾਨ ਇਸ ਰੂਪ ਦੇ ਵਿੱਚ ਵੇਖਿਆ।
ਹੂੰ
ਇਹ ਸਿਰਫ ਦੋ ਲੀਡਰ ਨਹੀਂ, ਹੋਰ ਬੜੇ ਲੀਡਰ ਨੇ ਅਕਾਲੀ ਦਲ ਦੇ ਵਿੱਚ, ਕਿਸੇ ਦਾ ਪੁੱਤ ਚੇਅਰਮੈਨ, ਕਿਸੇ ਦਾ ਪੁੱਤ ਐਮਐਲਏ।
ਜੀ। ਹੂੰ
ਹੁਣ ਆਮ ਆਦਮੀ ਪਾਰਟੀ 'ਚ ਵੀ ਸਥਿਤੀਆਂ ਲਗਭਗ ਉਸੇ ਤਰ੍ਹਾਂ ਦੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਗਈਆਂ। ਹੁਣ ਤੁਸੀਂ ਅੰਮ੍ਰਿਤਪਾਲ ਉਹਨਾਂ ਦੀ ਗੱਲ ਕੀਤੀ, ਉਹ ਹੁਣ ਨਵੀਂ ਪਾਰਟੀ ਦਾ ਐਲਾਨ ਕਰ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ, ਇਹ ਸੁਣਿਆ ਹੈ, ਸਰਬਜੀਤ ਖਾਲਸਾ ਬੋਲ ਰਹੇ ਸੀ ਇੱਕ ਦਿਨ।
ਜੀ। ਅਨੰਦਪੁਰ ਸਾਹਿਬ। ਹੂੰ
ਹੁਣ ਉੱਥੇ ਚਰਚਾਵਾਂ ਨੇ, ਹੁਣ ਮੈਨੂੰ ਨਹੀਂ ਪਤਾ ਪ੍ਰਧਾਨ ਕੌਣ ਬਣੂ, ਪਰ ਚਰਚਾ ਚੱਲ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਪ੍ਰਧਾਨ ਬਣਾਏ ਜਾਣਗੇ ਪਾਰਟੀ ਦੇ। ਹੁਣ ਅੰਮ੍ਰਿਤਪਾਲ ਸਿੰਘ ਦੇ ਪਿਤਾ ਅਗਰ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ ਬਣਾ ਦਿੱਤੇ ਗਏ, ਫਿਰ ਬਾਦਲ ਅਕਾਲੀ ਦਲ ਨਾਲੋਂ ਵੱਖ ਕਿਵੇਂ ਹੋਈ?
ਹੂੰ
ਜੇ ਮੁੰਡਾ ਅੰਮ੍ਰਿਤਪਾਲ ਸਿੰਘ ਐਮਪੀ ਹੈ ਤੇ ਜੇ ਪਿਤਾ ਜੀ ਬਣ ਜਾਣਗੇ ਪ੍ਰਧਾਨ ਪਾਰਟੀ ਦੇ, ਤੇ ਫਿਰ ਫਰਕ ਕੀ ਰਹਿ ਗਿਆ?
ਬਿਲਕੁਲ।
ਇਹਦਾ ਮਤਲਬ ਹੈ ਜਾਂ ਤਾਂ ਅਸੀਂ ਇਹ ਪ੍ਰਵਾਨ ਕਰ ਲਈਏ ਕਿ ਪਰਿਵਾਰਵਾਦ ਸਾਡੇ ਲਈ ਕੋਈ ਏਜੰਡਾ ਜਾਂ ਮੁੱਦਾ ਨਹੀਂ ਰਹਿ ਗਿਆ, ਅਸੀਂ ਪਰਿਵਾਰਵਾਦ ਦੀ ਗੱਲ ਛੱਡ ਕੇ ਅੱਗੇ ਵਧੀਏ।
ਹੂੰ
ਪਰ ਅਕਾਲੀ ਦਲ ਦੇ ਖਿਲਾਫ ਜਿਹੜਾ ਵਿਰੋਧ ਸੀ, ਉਹਦਾ ਤਾਂ ਜਨਮ ਹੀ ਪਰਿਵਾਰਵਾਦ ਤੋਂ ਹੋਇਆ।
ਹੂੰ
ਬਾਦਲਾਂ ਦੇ ਖਿਲਾਫ ਜਿਹੜਾ ਵਿਰੋਧ ਹੋਇਆ, ਉਹ ਪਰਿਵਾਰਵਾਦ ਕਰਕੇ ਹੋਇਆ।
ਬਿਲਕੁਲ।
ਸੋ ਇਸ ਕਰਕੇ ਹੁਣ ਇਹ ਸਿਆਸਤ ਦਾ ਜਿਹੜਾ ਪੱਧਰ ਹੈ, ਇਹ ਬੜਾ ਹੈਰਾਨੀਜਨਕ ਸਥਿਤੀਆਂ 'ਚ ਆ ਗਿਆ ਔਰ ਇਸੇ ਕਰਕੇ ਲੋਕਾਂ ਦਾ ਇਤਬਾਰ ਪੋਲੀਟੀਕਲ ਸਿਸਟਮ ਤੋਂ ਉੱਠ ਰਿਹਾ।
ਅੱਛਾ, ਬਾਗੀ ਧੜੇ ਦਾ ਪ੍ਰਧਾਨ ਤੁਹਾਨੂੰ ਕੀ ਲੱਗਦਾ ਕਿਹੜਾ ਹੋ ਸਕਦਾ?
ਨਹੀਂ ਦੇਖੋ, ਹੁਣ ਮੈਨੂੰ ਬਾਗੀ ਧੜਾ, ਵੈਸੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜਾ ਹੁਕਮ ਕੀਤਾ, ਉਹਨਾਂ ਨੇ ਤਾਂ ਕਹਿਤਾ ਵੀ ਹੁਣ ਦਾਗੀ ਬਾਗੀ ਕੋਈ ਨਹੀਂ, ਪਰ ਧੜੇਬਾਜ਼ੀ ਅਕਾਲੀ ਦਲ 'ਚ ਹਜੇ ਵੀ ਦਿਖ ਰਹੀ ਹੈ, ਹਜੇ ਮੁੱਕੀ ਨਹੀਂ।
ਹੂੰ ਜੀ।
ਅਗਰ ਇੱਕ ਧੜੇ ਨੇ ਨਹੀਂ ਮੰਨਿਆ ਹਜੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਪੂਰਨ ਰੂਪ 'ਚ, ਤੇ ਜਿਹੜੇ ਸੁਧਾਰ ਲਹਿਰ ਜਿਨ੍ਹਾਂ ਨੇ ਭੰਗ ਕੀਤੀ ਹੈ, ਮੈਨੂੰ ਲੱਗਦਾ ਨਹੀਂ ਕਿ ਉਹ ਹਜੇ ਧੜੇ ਦੇ ਰੂਪ ਦੇ ਵਿੱਚ ਸਰਗਰਮ ਨੇ। ਪਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਕੁਝ ਮੈਂਬਰ ਸੀ, ਜਿਹੜੇ ਅਕਾਲੀ ਦਲ ਦੇ ਐਸਜੀਪੀਸੀ ਮੈਂਬਰਾਂ ਦੇ ਵਿਰੋਧੀ ਨੇ, ਉਹ ਜ਼ਰੂਰ ਜਥੇਦਾਰ ਸਾਹਿਬ ਨੂੰ ਮਿਲ ਕੇ ਆਏ ਨੇ ਵੀ ਕਾਰਵਾਈ ਕਰੋ ਜੀ ਤੁਸੀਂ। ਹੁਣ ਮੈਨੂੰ ਇਹ ਲੱਗਦਾ ਕਿ ਅਗਰ ਜਿਹਨੂੰ ਬਾਗੀ ਧੜਾ, ਪੁਰਾਣਾ ਬਾਗੀ ਧੜਾ ਸੁਧਾਰ ਲਹਿਰ ਵਾਲੇ, ਅਗਰ ਉਹ ਵੀ ਵੱਖਰੀ ਪਾਰਟੀ ਦੇ ਰੂਪ 'ਚ ਸੋਚਦੇ ਨੇ ਤੇ ਬੜੀ ਹੈਰਾਨੀ ਵਾਲੀ ਗੱਲ ਹੋਏਗੀ।
ਜੀ।
ਪਰ ਮੈਨੂੰ ਲੱਗਦਾ ਕਿ ਉਹ ਹੁਣ ਵੱਖਰੀ ਪਾਰਟੀ ਨਹੀਂ ਬਣਾਉਣਗੇ। ਅਸਲ ਦੇ ਵਿੱਚ ਜੋ ਮੈਨੂੰ ਨਜ਼ਰ ਆ ਰਿਹਾ, ਹੁਣ ਜਿੱਦਾਂ ਹੀ ਅਕਾਲੀ ਦਲ ਦੀ ਮੈਂਬਰਸ਼ਿਪ ਸ਼ੁਰੂ ਹੋਣੀ ਹੈ ਤੇ ਅਕਾਲੀ ਦਲ 'ਚ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਮਰਥਕ ਤੇ ਇੱਕ ਪਾਸੇ ਸੁਧਾਰ ਲਹਿਰ ਵਾਲੇ ਲੀਡਰ,
ਹੂੰ
ਅਕਾਲੀ ਦਲ ਦੀ ਪ੍ਰਧਾਨਗੀ ਦੇ ਲਈ ਅਕਾਲੀ ਦਲ ਦੇ ਵਿੱਚ ਹੀ ਜ਼ੋਰ ਅਜ਼ਮਾਇਸ਼ ਹੋਣੀ ਹੈ।
ਤੇ ਖਾਸ ਤੌਰ ਤੇ ਨਾਮ ਸਾਹਮਣੇ ਬੜਾ ਚਰਚਾ 'ਚ ਰਿਹਾ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ, ਕਹਿੰਦੇ ਇਹ ਪ੍ਰਧਾਨ ਬਣਨਾ ਚਾਹੁੰਦੇ ਨੇ, ਸ਼ਾਇਦ ਵਲਟੋਹਾ ਸਾਹਿਬ ਦੀ ਸਾਰਿਆਂ ਦੀ ਆਪਾਂ ਚੀਜ਼ਾਂ ਸਾਰੀਆਂ ਦੇਖੀਆਂ ਨੇ, ਤਾਂ ਕੀ ਲੱਗਦਾ ਤੁਹਾਨੂੰ ਕਿ ਕੋਈ ਨਾ ਕੋਈ ਚੀਜ਼ ਇਹੋ ਜਿਹੀ ਹੋ ਸਕਦੀ ਹੈ?
ਦੇਖੋ, ਅਕਾਲੀ ਦਲ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਸ ਤਰ੍ਹਾਂ ਦੇ ਫੈਸਲੇ ਕੀਤੇ ਨੇ ਗੁਰਪ੍ਰੀਤ ਜੀ ਪਿਛਲੇ ਸਮੇਂ 'ਚ, ਗਿਆਨੀ ਹਰਪ੍ਰੀਤ ਸਿੰਘ ਇੱਕ ਪ੍ਰਵਾਨਿਤ ਲੀਡਰ ਦੀ ਤਰ੍ਹਾਂ ਤਾਂ ਉੱਭਰ ਗਏ।
ਹੂੰ
ਬਹੁਤ ਵੱਡੀ ਗਿਣਤੀ 'ਚ ਲੋਕਾਂ ਦਾ ਸਮਰਥਨ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਆਇਆ ਹੈ। ਬੁੱਧੀਜੀਵੀ ਨੇ, ਪੜ੍ਹੇ ਲਿਖੇ ਨੇ, ਔਰ ਜਿਸ ਤਰ੍ਹਾਂ 2 ਦਸੰਬਰ ਦੇ ਫੈਸਲੇ ਦੇ ਵਿੱਚ 5 ਸਿੰਘ ਸਾਹਿਬਾਨਾਂ ਦੀ ਭੂਮਿਕਾ ਰਹੀ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਭੂਮਿਕਾ ਵੀ ਰਹੀ। ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਗਈ, ਕਮੇਟੀ ਬਣਾ ਕੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ, ਗਿਆਨੀ ਹਰਪ੍ਰੀਤ ਸਿੰਘ ਪ੍ਰਤੀ ਲੋਕਾਂ ਦੇ ਵਿੱਚ ਉਤਸ਼ਾਹ ਤਾਂ ਆਇਆ, ਗਿਆਨੀ ਹਰਪ੍ਰੀਤ ਸਿੰਘ ਦਾ ਸਮਰਥਨ ਵਧਿਆ। ਹੁਣ ਮੈਨੂੰ ਜੋ ਲੱਗਦਾ ਕਿ ਅੱਜ ਤੱਕ ਇਹ ਮੰਨਿਆ ਜਾਂਦਾ ਸੀ ਅਕਾਲੀ ਦਲ 'ਚ ਵੀ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੌਣ ਪ੍ਰਧਾਨ ਹੋਊਗਾ, ਕੌਣ ਅਕਾਲੀ ਦਲ ਚਲਾਊਗਾ। ਮੈਨੂੰ ਇਹ ਲੱਗਦਾ ਕਿ ਸੁਧਾਰ ਲਹਿਰ ਦੇ ਲੀਡਰ ਇਹ ਚਾਹਣਗੇ ਕਿ ਅਗਰ ਕੱਲ੍ਹ ਨੂੰ ਚੋਣਾਂ ਹੁੰਦੀਆਂ ਨੇ ਅਕਾਲੀ ਦਲ ਦੀ ਪ੍ਰਧਾਨਗੀ ਦੀਆਂ, ਇੱਕ ਪਾਸੇ ਸੁਖਬੀਰ ਬਾਦਲ ਹੈ ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਖੜੇ ਹੋਣ। ਹੁਣ ਗਿਆਨੀ ਹਰਪ੍ਰੀਤ ਸਿੰਘ ਚੋਣ ਲੜਨਗੇ ਜਾਂ ਨਹੀਂ, ਇਹ ਤਾਂ ਉਹਨਾਂ ਦਾ ਫੈਸਲਾ ਹੈ, ਪਰ ਮੰਗ ਜ਼ਰੂਰ ਉੱਠੂਗੀ। ਸੁਧਾਰ ਲਹਿਰ ਵਾਲੇ ਵੀ ਇਹ ਮੰਗ ਕਰ ਸਕਦੇ ਨੇ। ਔਰ ਅਗਰ ਕਿਤੇ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦੀ ਪ੍ਰਧਾਨਗੀ ਦੀ ਚੋਣ ਲੜਦੇ ਨੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ, ਤੇ ਗੁਰਪ੍ਰੀਤ ਜੀ ਮੁਕਾਬਲਾ ਬੜਾ ਦਿਲਚਸਪ ਹੋਣਾ।
ਬਿਲਕੁਲ।
ਫਿਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਕੋਈ ਨਹੀਂ। ਸੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਸ਼ਖਸੀਅਤ ਜਿਹੜੀ ਉੱਭਰੀ ਹੈ, ਔਰ ਉਂਝ ਵੀ ਜਿਹੜੀ ਪੰਜਾਬ ਦੀ ਸਿਆਸਤ ਹੈ ਨਾ ਜੀ, ਜਦੋਂ ਸਾਨੂੰ ਇਹ ਲੱਗਦਾ ਹੈ ਕਿ ਕਿਸੇ ਬੰਦੇ ਦੇ ਨਾਲ ਧੱਕਾ ਹੁੰਦਾ ਹੈ, ਜਦੋਂ ਇਹ ਲੱਗਦਾ ਇਹ ਭਾਵ ਜਾਂਦਾ ਹੈ, ਜਦੋਂ ਇਹ ਲੱਗਦਾ ਹੈ ਕਿ ਕਿਸੇ ਬੰਦੇ ਨੂੰ ਜਾਣ ਬੁੱਝ ਕੇ ਪਿੱਛੇ ਕੀਤਾ ਜਾਂਦਾ ਹੈ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਲਗਾਤਾਰ ਕਹਿ ਰਹੇ ਨੇ ਵੀ ਮੇਰੇ ਖਿਲਾਫ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਾਣ ਬੁੱਝ ਕੇ ਮੇਰੇ ਖਿਲਾਫ ਮਾਹੌਲ ਬਣਾਇਆ ਜਾ ਰਿਹਾ ਹੈ, ਤੇ ਗਿਆਨੀ ਹਰਪ੍ਰੀਤ ਸਿੰਘ ਸਖਤ ਮੁਕਾਬਲਾ ਦੇ ਵੀ ਸਕਦੇ ਨੇ ਅਕਾਲੀ ਦਲ 'ਚ। ਔਰ ਅਗਰ 7 ਮੈਂਬਰੀ ਕਮੇਟੀ, ਵਰਕਿੰਗ ਕਮੇਟੀ ਅਕਾਲੀ ਦਲ ਦੀ ਮੰਨ ਲੈਂਦੀ ਹੈ 7 ਮੈਂਬਰੀ ਕਮੇਟੀ ਨੂੰ, ਜਾਂ ਅਸੀਂ ਇੰਝ ਕਹਿ ਲਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਅਗਰ ਜਿਹੜੀ ਮੈਂਬਰਸ਼ਿਪ ਦੀ ਕਮੇਟੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੁਕਮਾਂ ਵਾਲੀ ਬਣ ਜਾਂਦੀ ਹੈ, ਤੇ ਫਿਰ ਬੜੀ ਨਿਰਪੱਖ ਤੌਰ ਤੇ ਨਵੀਂ ਭਰਤੀ ਅਕਾਲੀ ਦਲ 'ਚ ਹੋਣ ਦਾ ਰਾਹ ਪੱਧਰਾ ਹੋ ਜਾਏਗਾ। ਫਿਰ ਨਵੇਂ ਸਿਰੇ ਤੋਂ ਡੈਲੀਗੇਟ ਬਣਨੇ ਨੇ ਜ਼ਿਲ੍ਹਾ ਪੱਧਰ ਤੇ ਵੀ, ਸੂਬਾ ਪੱਧਰ ਤੇ ਵੀ, ਤੇ ਬੜਾ ਦਿਲਚਸਪ ਮੁਕਾਬਲਾ ਅਕਾਲੀ ਦਲ ਦੀ ਪ੍ਰਧਾਨਗੀ ਦਾ ਬਣ ਸਕਦਾ ਹੈ।
ਬਿਲਕੁਲ, ਇਹ ਬੜੀ ਦਿਲਚਸਪ ਰਹਿਣ ਵਾਲੀ ਗੱਲ ਹੈ। ਤੇ ਪਰਿਵਾਰਵਾਦ ਦਾ ਆਪਾਂ ਜ਼ਿਕਰ ਕਰ ਰਹੇ ਸੀ ਕਿ ਐਮਪੀ ਦੀ ਇਲੈਕਸ਼ਨਸ ਦੇ ਵਿੱਚ ਕਾਂਗਰਸ ਦੇ ਜਿਹੜੇ ਸੀਨੀਅਰ ਹੁਣ ਆਗੂ ਨੇ, ਉਹਨਾਂ ਨੇ ਆਪਣੇ ਪਰਿਵਾਰਾਂ ਤੇ ਦਾਅ ਖੇਡਿਆ ਕਿ ਸ਼ਾਇਦ ਸਾਡੇ ਪਰਿਵਾਰ ਵੀ ਜਿੱਤ ਕੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਜਾਣਗੇ।
ਲੇਕਿਨ ਇਸੇ ਦਰਮਿਆਨ ਨਵਜੋਤ ਸਿੰਘ ਸਿੱਧੂ ਬਹੁਤ ਸਾਈਡ ਤੇ ਨਜ਼ਰ ਆਏ ਨੇ, ਉਹਨਾਂ ਦੀ ਕੋਈ ਐਕਟੀਵਿਟੀ ਨਹੀਂ। ਹਾਲਾਂਕਿ ਚਲੋ ਉਹਨਾਂ ਦੇ ਘਰਦਿਆਂ ਦੀ ਪ੍ਰੋਬਲਮ ਸੀ, ਬਿਮਾਰ ਸੀ, ਲੇਕਿਨ ਹੁਣ ਠੀਕ ਨੇ, ਚਲੋ ਵਾਹਿਗੁਰੂ ਦਾ ਸ਼ੁਕਰ ਹੈ। ਤਾਂ ਕੀ ਲੱਗਦਾ ਕਿ ਕੁਰਸੀ ਦੀ ਲੜਾਈ ਪਿੱਛੇ ਪਹਿਲਾਂ ਵੀ ਬਹੁਤ ਕੁਝ ਹੋਇਆ, ਜਦੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੀਫ ਮਿਨਿਸਟਰ ਲਾ ਰਹੇ ਸੀ ਤੇ ਉਸ ਤੋਂ ਬਾਅਦ ਚੰਨੀ ਸਾਹਿਬ ਨੂੰ ਲਾਤਾ, ਕਿ ਵਾਕਈ ਕੁਰਸੀ ਦੀ ਲੜਾਈ ਹੈ ਜਾਂ ਫਿਰ ਪਰਿਵਾਰਵਾਦ ਤੇ ਕੁਰਸੀ ਦੀ ਲੜਾਈ ਦੋਨੇ ਆਪਸ ਦੇ ਵਿੱਚ ਕਲੈਸ਼ ਹੋ ਗਏ?
ਨਹੀਂ, ਦੇਖੋ, ਨਵਜੋਤ ਸਿੰਘ ਸਿੱਧੂ ਉਹਨਾਂ ਬਾਰੇ ਇੱਕ ਗੱਲ ਤਾਂ ਸਾਰੀ ਦੁਨੀਆ ਜਾਣਦੀ ਹੈ ਕਿ ਨਵਜੋਤ ਸਿੰਘ ਸਿੱਧੂ ਅਹੁਦੇ ਤੇ ਕੁਰਸੀਆਂ ਪਿੱਛੇ ਨਹੀਂ ਭੱਜਦਾ। ਦੇਖੋ, ਨਵਜੋਤ ਸਿੱਧੂ ਨੇ ਤਾਂ ਬੀਜੇਪੀ ਦੇ ਵਿੱਚ ਆਪਣੇ ਸਿਧਾਂਤਾਂ ਕਰਕੇ ਰਾਜ ਸਭਾ ਦੀ ਮੈਂਬਰੀ ਛੱਡਤੀ, ਇਹ ਤਾਂ ਹੁਣ ਸਾਰੇ ਹੀ ਜਾਣਦੇ ਆ। ਤੇ ਪੰਜਾਬ ਦੇ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਜਦੋਂ ਨਵਜੋਤ ਸਿੰਘ ਸਿੱਧੂ ਦੀ ਗੱਲ ਮੰਨੀ ਨਹੀਂ ਸੀ ਜਾ ਰਹੀ ਲੋਕਲ ਬਾਡੀ ਮਹਿਕਮੇ 'ਚ, ਤੇ ਉਹਨਾਂ ਨੇ ਤਾਂ ਆਪਣਾ ਮਹਿਕਮਾ ਹੀ ਛੱਡਤਾ। ਕੈਪਟਨ ਅਮਰਿੰਦਰ ਦੀ ਵਜ਼ਾਰਤ 'ਚੋਂ ਨਵਜੋਤ ਸਿੰਘ ਸਿੱਧੂ ਅਸਤੀਫਾ ਦੇ ਗਿਆ।
ਹੂੰ
ਫਿਰ ਨਵਜੋਤ ਸਿੰਘ ਸਿੱਧੂ ਹੁਣ ਜਦੋਂ ਕਾਂਗਰਸ ਨੂੰ ਤਕੜਾ ਕਰਨ ਲਈ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਤੋਂ ਬਾਅਦ ਮੀਟਿੰਗਾਂ ਕਰ ਰਹੇ ਸੀ ਕਾਂਗਰਸ ਦੇ ਵਰਕਰਾਂ ਦੀਆਂ, ਤੇ ਪੰਜਾਬ ਕਾਂਗਰਸ ਦੇ ਸੰਗਠਨ ਦੇ ਕੁਝ ਲੀਡਰਾਂ ਨੇ ਹਾਈ ਕਮਾਂਡ ਨੂੰ ਕਿਹਾ ਕਿ ਨਵਜੋਤ ਸਿੰਘ ਸਿੱਧੂ ਇਸ ਤਰ੍ਹਾਂ ਦੀਆਂ ਮੀਟਿੰਗਾਂ ਨਾ ਕਰਨ।
ਹੂੰ
ਹੁਣ ਦੇਖੋ, ਨਵਜੋਤ ਸਿੰਘ ਸਿੱਧੂ ਦੀ ਕਿਸਮਤ ਹੈ, ਲੋਕਾਂ 'ਚ ਨਵਜੋਤ ਸਿੰਘ ਸਿੱਧੂ ਦਾ ਪਿਆਰ ਹੈ। ਨਵਜੋਤ ਸਿੱਧੂ ਨੇ ਤਾਂ ਵਰਕਿੰਗ ਮੀਟਿੰਗਾਂ ਸੱਦੀਆਂ ਸੀ, ਅਗਰ ਉਹ ਰੈਲੀਆਂ ਬਣ ਗਈਆਂ ਤੇ ਇਹਦੇ 'ਚ ਤਾਂ ਕਾਂਗਰਸ ਦੇ ਵਰਕਰਾਂ ਦਾ ਨਵਜੋਤ ਸਿੱਧੂ ਦੇ ਪ੍ਰਤੀ ਮੁਹੱਬਤ ਤੇ ਪਿਆਰ ਹੀ ਸੀ। ਹੁਣ ਨਵਜੋਤ ਸਿੱਧੂ ਨੂੰ ਰੋਕਿਆ ਗਿਆ ਕਾਂਗਰਸ 'ਚ ਕਿ ਤੁਸੀਂ ਵੱਖਰੀਆਂ ਮੀਟਿੰਗਾਂ ਨਾ ਕਰੋ ਜੀ। ਨਵਜੋਤ ਸਿੱਧੂ ਕਹਿੰਦਾ ਠੀਕ ਹੈ ਜੀ, ਜਦੋਂ ਤੁਸੀਂ ਕਹੋਗੇ ਮੈਂ ਉਦੋਂ ਕਰ ਲੂੰਗਾ। ਤੇ ਨਵਜੋਤ ਸਿੰਘ ਸਿੱਧੂ ਨੇ ਵੀ ਘਰ ਚਲਾਉਣਾ, ਉਹ ਆਪਣੇ ਰੁਜ਼ਗਾਰ ਤੇ ਵੀ ਗਏ, ਔਰ ਇਹ ਤਾਂ ਸਾਡੇ ਗੁਰੂ ਕਹਿੰਦੇ ਨੇ ਆਪਣੇ ਹੱਥੀਂ ਕਿਰਤ ਕਰਕੇ ਕਮਾਓ। ਤੇ ਨਵਜੋਤ ਸਿੱਧੂ ਅੱਜ ਵੀ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਨੂੰ ਸਮਰਪਿਤ ਨੇ, ਉਹ ਤਾਂ ਕਹਿੰਦੇ ਨੇ ਹਰ ਜਗ੍ਹਾ।
ਅੱਛਾ ਜੀ
ਸੋ ਨਵਜੋਤ ਸਿੱਧੂ ਦਾ ਤਾਂ ਕਸੂਰ ਕੋਈ ਨਹੀਂ।
ਹੂੰ
ਜਿੱਥੋਂ ਤੱਕ ਗੱਲ ਰਹੀ ਕੁਰਸੀ ਦੀ ਲੜਾਈ, ਦੇਖੋ ਨਵਜੋਤ ਸਿੱਧੂ ਕੁਰਸੀ ਦੀ ਲੜਾਈ ਨਹੀਂ ਲੜ ਰਿਹਾ।
ਜੀ।
ਅਸਲ 'ਚ ਪੰਜਾਬ ਨੂੰ ਅੱਜ ਵੀ ਨਵਜੋਤ ਸਿੰਘ ਸਿੱਧੂ ਵਰਗੇ ਮੁੱਖ ਮੰਤਰੀ ਦੀ ਲੋੜ ਹੈ, ਜਾਂ ਮੈਂ ਕਹਾਂ ਨਵਜੋਤ ਸਿੰਘ ਸਿੱਧੂ ਦੀ ਲੋੜ ਹੈ, ਕਿਉਂਕਿ ਜੇ ਅਸੀਂ ਇਤਿਹਾਸ ਦੇਖੀਏ ਨਵਜੋਤ ਸਿੰਘ ਸਿੱਧੂ ਦਾ, ਨਵਜੋਤ ਸਿੱਧੂ ਜਿਹੜੇ ਕੰਮ 'ਚ ਪਿਆ ਉਹਨੇ ਬੁਲੰਦੀਆਂ ਛੂਹੀਆਂ। ਇਹ ਵੀ ਸੰਭਵ ਹੈ ਅਗਰ ਨਵਜੋਤ ਸਿੰਘ ਸਿੱਧੂ ਮੁੱਖ ਮੰਤਰੀ ਬਣਦਾ ਹੈ ਤੇ ਉਹ ਬੁਲੰਦੀਆਂ ਛੂਏ, ਔਰ ਅਗਰ ਨਵਜੋਤ ਸਿੰਘ ਸਿੱਧੂ ਬੁਲੰਦੀਆਂ ਛੂਗਾ, ਇਹਦਾ ਮਤਲਬ ਹੈ ਉਹ ਤਾਂ ਹੀ ਛੂ ਸਕੂਗਾ ਵੀ ਉਹ ਪੰਜਾਬ ਲਈ ਕੁਝ ਕਰ ਸਕਿਆ।
ਪਰ ਮੁੱਖ ਮੰਤਰੀ ਹੀ ਕਿਉਂ? ਕਈਆਂ ਦਾ ਸਵਾਲ ਹੈ ਇਹ। ਉਹ ਕਹਿੰਦੇ ਵੀ ਤੁਸੀਂ ਠੀਕ ਹੈ, ਤੁਹਾਨੂੰ ਵਜ਼ਾਰਤ ਦੇਤੀ, ਤੁਸੀਂ ਵਜ਼ੀਰ ਦੇ ਤੌਰ ਤੇ ਵੀ ਉਹ ਕੰਮ ਕਰ ਸਕਦੇ ਹੋ। ਮੁੱਖ ਮੰਤਰੀ ਵਾਲੀ ਗੱਲਬਾਤ ਤੇ ਕਈਆਂ ਨੂੰ ਇਸ ਚੀਜ਼ ਨੂੰ ਅਟਕਲ ਆਉਂਦੀ ਹੈ, ਉਹ ਕਹਿੰਦੇ ਮੁੱਖ ਮੰਤਰੀ ਕਿਉਂ ਬਣਨਾ ਚਾਹੁੰਦੇ ਨੇ ਨਵਜੋਤ ਸਿੰਘ ਸਿੱਧੂ?
ਮੈਂ ਦੱਸਦਾ, ਦੇਖੋ ਦੋ ਗੱਲਾਂ ਨੇ। ਜਿਹੜੀ ਅੱਜ ਦੀ ਸਿਆਸਤ ਹੈ ਨਾ, ਤੁਹਾਨੂੰ ਲੱਗਦਾ ਹੈ ਕਿ ਕੇਂਦਰ ਦਾ ਕੋਈ ਵੀ ਮੰਤਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਰਜ਼ੀ ਬਿਨਾਂ ਕੋਈ ਫੈਸਲਾ ਕਰ ਸਕੂ? ਦੇਸ਼ ਦੀ ਸਿਆਸਤ ਬਦਲ ਗਈ। ਤੁਹਾਨੂੰ ਲੱਗਦਾ ਹੈ ਕਿ ਭਗਵੰਤ ਮਾਨ ਦੀ ਮਰਜ਼ੀ ਬਿਨਾਂ ਕੋਈ ਮੰਤਰੀ ਕੋਈ ਫੈਸਲਾ ਕਰ ਸਕਦਾ ਹੈ? ਆਖਰੀ ਸਾਈਨ ਮੁੱਖ ਮੰਤਰੀ ਦੀ ਮਰਜ਼ੀ ਬਿਨਾਂ ਕਿਸੇ ਫਾਈਲ ਤੇ ਨਹੀਂ ਹੁੰਦੇ। ਨਵਜੋਤ ਸਿੱਧੂ ਦੀ ਕੈਪਟਨ ਅਮਰਿੰਦਰ ਨਾਲ ਲੜਾਈ ਕੀ ਸੀ? ਇਹੀ ਸੀ ਨਾ, ਨਵਜੋਤ ਸਿੰਘ ਸਿੱਧੂ ਜੋ ਚੰਗਾ ਫੈਸਲਾ ਕਰਦਾ ਸੀ, ਆਖਰੀ ਸਾਈਨ ਮੁੱਖ ਮੰਤਰੀ ਦੀ ਮਰਜ਼ੀ ਬਿਨਾਂ ਹੁੰਦੇ ਨਹੀਂ ਸੀ ਡਿਪਾਰਟਮੈਂਟ 'ਚ।
ਪਰ ਫਿਰ ਉਹਨਾਂ ਨੇ ਤਾਂ ਚੱਲਦੀ ਬੱਸ ਤੋਂ ਕੈਪਟਨ ਸਾਹਿਬ ਨੂੰ ਲਾਤਾ, ਉਹ ਤੋਂ ਬਾਅਦ ਸਿੱਧੂ ਸਾਹਿਬ ਦੀ ਮਰਜ਼ੀ ਦੇ ਨਾਲ ਕਹਿੰਦੇ ਚੰਨੀ ਸਾਹਿਬ ਲੱਗ ਗਏ, ਉਹ ਤੋਂ ਬਾਅਦ ਦੀ ਪਰਫਾਰਮੈਂਸ ਆਪਣੇ ਸਭ ਦੇ ਸਾਹਮਣੇ।
ਨਹੀਂ ਦੇਖੋ, ਹਰ ਕਿਸੇ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਹੁੰਦੀ ਹੈ, ਕਾਂਗਰਸ ਦੇ ਹੋਰ ਲੀਡਰਾਂ ਦੀ ਵੀ ਮੁੱਖ ਮੰਤਰੀ ਬਣਨ ਦੀ ਇੱਛਾ ਹੈ, ਪਰ ਇਹ ਤਾਂ ਤੈਅ ਹੁਣ ਕਾਂਗਰਸ ਦੀ ਹਾਈ ਕਮਾਂਡ ਨੇ ਕਰਨਾ ਹੈ ਕਿ ਉਹ ਪੰਜਾਬ ਦੇ ਲੋਕਾਂ ਨੂੰ ਕਿਹੜਾ ਚਿਹਰਾ ਦੇਣਾ ਚਾਹੁੰਦੇ ਨੇ।
ਜੀ ਬਿਲਕੁਲ।
ਅਗਰ ਨਵਜੋਤ ਸਿੰਘ ਸਿੱਧੂ ਨੂੰ ਪਿਛਲੀ ਵਾਰੀ ਦੇ ਦਿੰਦੇ, ਚਰਨਜੀਤ ਚੰਨੀ ਜੀ ਵੀ ਸਿਆਣੇ ਆਗੂ ਨੇ, ਉਹਨਾਂ ਦੀ ਚੰਗੀ ਲੋਕਾਂ ਦੇ ਵਿੱਚ ਪਛਾਣ ਹੈ, ਪਰ ਉਹਨਾਂ ਦੇ ਰਿਸ਼ਤੇਦਾਰ ਤੇ ਜਿਸ ਤਰ੍ਹਾਂ ਨਾਲ ਈਡੀ ਦੇ ਛਾਪੇ ਪਏ, ਜਿਸ ਤਰ੍ਹਾਂ ਨਾਲ ਪੈਸਾ ਬਰਾਮਦ ਹੋਇਆ, ਉਹਦੇ ਨਾਲ ਬੜਾ ਵੱਡਾ ਝਟਕਾ ਚਰਨਜੀਤ ਚੰਨੀ ਜੀ ਨੂੰ ਵੀ ਲੱਗਿਆ। ਹੁਣ ਅਗਰ ਨਵਜੋਤ ਸਿੰਘ ਸਿੱਧੂ ਨੂੰ ਅੱਜ ਵੀ ਕਾਂਗਰਸ ਪਾਰਟੀ ਮੁੱਖ ਮੰਤਰੀ ਦਾ ਚਿਹਰਾ ਦੇ ਦੇ ਤੇ ਪੰਜਾਬ ਦੇ ਲੋਕ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਰੱਖ ਕੇ ਵੋਟਾਂ ਪਾ ਸਕਦੇ ਨੇ। ਔਰ ਅਗਰ ਨਵਜੋਤ ਸਿੰਘ ਸਿੱਧੂ ਵਰਗਾ ਮੁੱਖ ਮੰਤਰੀ ਹੋਊ, ਘੱਟੋ ਘੱਟ ਨਵਜੋਤ ਸਿੰਘ ਸਿੱਧੂ ਨੂੰ ਇਹ ਪਤਾ ਹੈ ਕਿ ਪੰਜਾਬ ਦੇ ਵਿੱਚ ਨੀਤੀਆਂ ਨੂੰ ਲਾਗੂ ਕਿਵੇਂ ਕੀਤਾ ਜਾ ਸਕਦਾ। ਦੇਖੋ, ਮੈਂ 30 ਸਕਿੰਟਾਂ 'ਚ ਗੱਲ ਮੁਕਾ ਦੂੰ। ਸਾਡੀ ਸ਼ਰਾਬ ਸਾਰੀ ਪ੍ਰਾਈਵੇਟ ਹੈ ਪੰਜਾਬ ਦੀ, ਸਾਰਾ ਸ਼ਰਾਬ ਦਾ ਕੰਮ ਪ੍ਰਾਈਵੇਟ ਹੈ, ਸਰਕਾਰੀ ਹੋਣਾ ਚਾਹੀਦਾ ਹੈ। ਰੇਤੇ ਦਾ ਕੰਮ ਪ੍ਰਾਈਵੇਟ ਨਹੀਂ, ਸਰਕਾਰੀ ਚਾਹੀਦਾ ਮੂਲ ਰੂਪ ਦੇ ਵਿੱਚ। ਕੋਈ ਕਾਲਾ ਬਾਜ਼ਾਰੀ ਰੇਤੇ ਦੀ ਹੋਣੀ ਨਹੀਂ ਚਾਹੀਦੀ। ਅੱਜ ਤੁਸੀਂ ਰੇਤੇ ਦੀ ਟਰਾਲੀ ਦਾ ਰੇਟ ਦੇਖੋ। ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂਕਿ ਸਿਰਫ ਤੇ ਸਿਰਫ ਭਗਵੰਤ ਮਾਨ ਦੇ ਫੈਸਲਿਆਂ ਤੇ ਕੇਂਦਰਿਤ ਨਹੀਂ, ਦਿੱਲੀ ਦਾ ਵੀ ਦਖਲ ਹੈ। ਹੁਣ ਦਿੱਲੀ ਉਨੀ ਚੰਗੀ ਤਰ੍ਹਾਂ ਪੰਜਾਬ ਨੂੰ ਨਹੀਂ ਸਮਝ ਸਕਦੀ ਜਿੰਨਾ ਭਗਵੰਤ ਮਾਨ ਸਮਝ ਸਕਦਾ ਹੈ। ਪੂਰਨ ਆਜ਼ਾਦੀ ਇਹ ਸਰਕਾਰ ਚਲਾਉਣ ਦੀ ਮੈਨੂੰ ਲੱਗਦਾ ਭਗਵੰਤ ਮਾਨ ਉਹਨਾਂ ਕੋਲੇ ਨਹੀਂ ਹੈ, ਅਗਰ ਹੁੰਦੀ ਤੇ ਹੋਰ ਬਿਹਤਰ ਕਰ ਸਕਦੇ ਸੀ। ਨਵਜੋਤ ਸਿੱਧੂ ਅਜਿਹਾ ਮੁੱਖ ਮੰਤਰੀ ਹੈ, ਅਗਰ ਉਹ ਅਜਿਹਾ ਲੀਡਰ, ਅਗਰ ਉਹ ਮੁੱਖ ਮੰਤਰੀ ਬਣਦਾ ਤੇ ਉਹ ਆਪਣੇ ਦਮ ਤੇ ਫੈਸਲੇ ਪੰਜਾਬ 'ਚ ਕਰੂਗਾ।
ਪਰ ਕੈਪਟਨ ਸਾਹਿਬ ਨੇ ਵੀ ਆਪਣੇ ਦਮ ਤੇ ਫੈਸਲੇ ਕੀਤੇ। ਉਹਨਾਂ ਨੇ ਕਹਿੰਦੇ ਉਹਨਾਂ ਨੂੰ ਕਈ ਵਾਰੀ ਦਿੱਲੀ ਦਰਬਾਰ ਤੋਂ ਬੁਲਾਇਆ ਜਾਂਦਾ, ਸੱਦਿਆ ਜਾਂਦਾ ਸੀ, ਲੇਕਿਨ ਉਹ ਕਹਿੰਦੇ ਨਹੀਂ, ਜਦੋਂ ਮੇਰਾ ਜੀ ਕਰੂ ਮੈਂ ਉਦੋਂ ਹੀ ਆਊਂਗਾ।
ਦੇਖੋ, ਕੈਪਟਨ ਨੇ ਕੁਝ ਫੈਸਲੇ ਕੀਤੇ ਆਪਣੇ ਦਮ ਤੋਂ, ਇਸੇ ਕਰਕੇ ਕੈਪਟਨ ਅਮਰਿੰਦਰ ਦੀ ਪਛਾਣ ਬਣੀ ਵੀ ਸੀ। ਲੇਕਿਨ ਕੈਪਟਨ ਅਮਰਿੰਦਰ ਮਾਫੀਆ ਨੂੰ ਨਹੀਂ ਰੋਕ ਸਕੇ, ਕੈਪਟਨ ਅਮਰਿੰਦਰ ਜ਼ਮੀਨ ਦੇ ਲੀਡਰ ਨਹੀਂ ਸੀ।
ਨਸ਼ੇ ਨੂੰ ਨਹੀਂ ਰੋਕ ਸਕੇ।
ਦੇਖੋ, ਪ੍ਰਕਾਸ਼ ਸਿੰਘ ਬਾਦਲ ਔਰ ਭਗਵੰਤ ਮਾਨ ਇਹ ਦੋਵੇਂ ਜ਼ਮੀਨ ਦੇ ਲੀਡਰ ਨੇ। ਪ੍ਰਕਾਸ਼ ਸਿੰਘ ਬਾਦਲ ਔਰ ਭਗਵੰਤ ਮਾਨ, ਕੈਪਟਨ ਅਮਰਿੰਦਰ ਕਦੀ ਜ਼ਮੀਨੀ ਲੀਡਰ ਨਹੀਂ ਸੀ, ਉਹ ਬਹੁਤ ਘੱਟ ਨਿਕਲਦੇ ਸੀ ਕੈਪਟਨ ਅਮਰਿੰਦਰ। ਇਸ ਕਰਕੇ ਜ਼ਮੀਨ ਦੀਆਂ ਲੋੜਾਂ ਜਿਹੜੇ ਲੀਡਰ ਸਮਝਦੇ, ਅਗਰ ਉਹਨਾਂ ਨੂੰ ਮੌਕਾ ਮਿਲੇ। ਹੁਣ ਨਵਜੋਤ ਸਿੰਘ ਸਿੱਧੂ ਹੈ, ਤੁਸੀਂ ਦੇਖੋ ਪਿਛਲੇ 2 ਸਾਲ ਜੇਲ੍ਹ ਜਾਣ ਤੋਂ ਪਹਿਲਾਂ ਵੀ ਕਿਵੇਂ ਪੰਜਾਬ ਦੇ ਵਿੱਚ ਪਿੰਡ-ਪਿੰਡ, ਗਲੀ-ਗਲੀ ਨਵਜੋਤ ਸਿੰਘ ਸਿੱਧੂ ਘੁੰਮਿਆ। ਕਾਂਗਰਸ 'ਚ ਹੋਰ ਵੀ ਲੀਡਰ ਨੇ, ਪਰ ਕੋਈ ਵੀ ਲੀਡਰ ਆਪਣੇ ਆਪ ਦੇ ਵਿੱਚ ਇੰਨਾ ਕਾਬਲ ਨਹੀਂ ਹੈ ਕਿ ਉਹ ਬਿਨਾਂ ਕਿਸੇ ਦੀ ਮਰਜ਼ੀ ਤੋਂ ਫੈਸਲੇ ਕਰ ਸਕੇ, ਨੀਤੀਆਂ ਨੂੰ ਲਾਗੂ ਕਰ ਸਕੇ, ਪਾਲਿਸੀਆਂ ਬਣਾ ਸਕੇ। ਦੇਖੋ, ਪੰਜਾਬ ਨੂੰ ਚਾਹੀਦਾ ਕੀ ਹੈ? ਸਾਨੂੰ ਕੋਲਡ ਸਟੋਰੇਜ ਚਾਹੀਦੇ ਨੇ। ਸਾਡੀ ਕਿਸਾਨੀ ਕਦੋਂ ਆਬਾਦ ਹੋਣੀ ਹੈ? ਜਦੋਂ ਸਾਡੇ ਕੋਲੇ ਕੋਲਡ ਸਟੋਰੇਜ ਹੋਵੇ। ਮੈਨੂੰ ਪਤਾ ਹੈ ਵੀ ਮੈਂ ਟਮਾਟਰ ਆਪਣੇ ਤੋੜ ਲਏ ਤੇ ਮੈਂ ਟਮਾਟਰ ਜਾਂ ਤਾਂ ਅੱਜ ਸ਼ਾਮ ਤੱਕ ਮੰਡੀ 'ਚ ਵੇਚੂੰਗਾ, ਨਹੀਂ ਤਾਂ ਉਹ ਗਲ ਜਾਣੇ 2 ਦਿਨਾਂ 'ਚ। ਤੇ ਜੇ ਮੇਰੇ ਪਿੰਡ 'ਚ ਕੋਲਡ ਸਟੋਰੇਜ ਹੋਊਗਾ ਤੇ ਮੈਂ ਟਮਾਟਰ ਤੋੜ ਕੇ ਭਿੰਡੀ ਤੋੜ ਕੇ, ਮੂਲੀ ਤੋੜ ਕੇ, ਅਮਰੂਦ ਤੋੜ ਕੇ, ਅੰਗੂਰ ਤੋੜ ਕੇ ਮੈਂ ਰੱਖ ਦੂੰਗਾ ਕੋਲਡ ਸਟੋਰੇਜ 'ਚ, ਮੈਂ ਜਦੋਂ ਮਰਜ਼ੀ ਮੰਡੀ 'ਚ ਵੇਚਾਂ।
ਬਿਲਕੁਲ
ਉਹ ਨਵਜੋਤ ਸਿੱਧੂ ਕੋਲੇ ਵਿਜ਼ਨ ਹੈਗਾ ਕਿ ਅਸੀਂ ਕੋਲਡ ਸਟੋਰੇਜ ਬਣਾਈਏ, ਅਸੀਂ ਆਪਣੇ ਗੋਦਾਮ ਬਣਾ ਲਈਏ ਜੀ। ਆ ਝੋਨੇ ਦੀ ਐਡੀ ਵੱਡੀ ਪ੍ਰੋਬਲਮ ਆਈ, ਜੇ ਸਾਡੇ ਕੋਲੇ ਆਪਣੇ ਗੋਦਾਮ ਹੁੰਦੇ ਗੁਰਪ੍ਰੀਤ ਜੀ, ਤੇ ਕੀ ਦਿੱਕਤ ਸੀ ਭਗਵੰਤ ਮਾਨ ਦੀ ਸਰਕਾਰ ਨੂੰ? ਜਦੋਂ ਕਣਕ ਲਿਫਟਿੰਗ, ਜਦੋਂ ਝੋਨਾ ਖਾਲੀ ਹੁੰਦਾ, ਕੇਂਦਰ ਲਿਫਟ ਕਰ ਲੈਂਦਾ, ਉਹ ਸਾਡੇ ਗੋਦਾਮਾਂ ਚੋਂ ਚੱਕ ਕੇ ਲੈ ਜਾਂਦੇ, ਅਸੀਂ ਆਪਣੇ ਗੋਦਾਮਾਂ 'ਚ ਰੱਖ ਕੇ ਕਿਸਾਨਾਂ ਨੂੰ ਪੇਮੈਂਟ ਕਰ ਦਿੰਦੇ। ਸਾਡੇ ਕੋਲੇ ਆਪਣੇ ਗੋਦਾਮ ਚਾਹੀਦੇ ਨੇ। ਜਿਵੇਂ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਦਿੱਕਤ ਕੀ ਹੈ, ਕਹਿੰਦੇ ਜੀ ਮਕਾਨ ਤਾਂ ਹੈਗਾ ਪਰ ਗੱਡੀ ਖੜਾਉਣ ਨੂੰ ਥਾਂ ਨਹੀਂ। ਹਰ ਕਿਸੇ ਕੋਲੇ ਗੱਡੀ ਸ਼ਹਿਰ 'ਚ, ਗੱਡੀ ਦੀ ਪਾਰਕਿੰਗ ਚਾਹੀਦੀ ਹੈ।
ਬਿਲਕੁਲ
ਕਿਸਾਨ ਨੂੰ ਗੋਦਾਮ ਚਾਹੀਦਾ ਫਸਲਾਂ ਲਈ, ਸਬਜ਼ੀਆਂ ਲਈ ਵੀ ਚਾਹੀਦਾ ਹੈ, ਅਨਾਜ ਲਈ ਵੀ ਚਾਹੀਦਾ ਹੈ। ਔਰ ਜੇ ਸੂਬਾ ਸਰਕਾਰ ਇਹ ਕੰਮ ਕਰੇ ਤੇ ਸਾਡੀ ਖੇਤੀ ਖੁਸ਼ਹਾਲ ਹੋ ਜੂ। ਅਸੀਂ ਜਦੋਂ ਤੱਕ ਅਸੀਂ ਇਹੋ ਜਿਹਾ ਮੁੱਖ ਮੰਤਰੀ ਨਹੀਂ ਲਿਆਉਂਦੇ ਪੰਜਾਬ 'ਚ ਜਿਹਦੇ ਕੋਲੇ ਐਡਾ ਮਾਦਾ ਹੋਵੇ ਕਿ ਮੈਂ ਹਰ ਹਾਲਤ ਦੇ ਵਿੱਚ ਹਰ ਦੋ ਦੋ ਤਿੰਨ ਤਿੰਨ ਪਿੰਡਾਂ ਦਾ ਸਾਂਝਾ ਕੋਲਡ ਸਟੋਰੇਜ ਦੇਣਾ ਹੈ, ਗੋਦਾਮ ਦੇਣਾ ਹੈ, ਮੈਂ ਸ਼ਰਾਬ ਦਾ ਕਾਰੋਬਾਰ ਪ੍ਰਾਈਵੇਟ ਹੋਣ ਹੀ ਨਹੀਂ ਦੇਣਾ, ਮੈਂ ਸਰਕਾਰੀ ਸ਼ਰਾਬ ਦਾ ਕੰਮ ਪੰਜਾਬ 'ਚ ਹੋਊਗਾ, ਜੇ ਸ਼ਰਾਬ ਵਿਕਣੀ ਹੈ ਤਾਂ ਪਾਲਿਸੀਆਂ ਨੇ ਤੇ ਸਰਕਾਰੀ, ਤੇ ਰੇਤਾ ਅਸੀਂ ਸਾਰਾ ਕੰਮ ਸਰਕਾਰੀ ਕਰਾਂਗੇ, ਅਸੀਂ ਜ਼ੀਰੋ ਐਰਰ ਰੱਖਾਂਗੇ, ਅਸੀਂ ਕੋਈ ਕਰਪਸ਼ਨ ਨਹੀਂ ਕਰਾਂਗੇ।
ਜੀ, ਪਰ ਖਾਸ ਤੌਰ ਤੇ ਮੇਰਾ ਇੱਕ ਲਾਸਟ ਸਵਾਲ ਹੈ। ਠੀਕ ਹੈ, ਇਹ ਸਾਰੇ ਬੰਦੇ ਇਹ ਚੀਜ਼ਾਂ ਦਾ ਜ਼ਿਕਰ ਕਰਦੇ ਨੇ ਜਦੋਂ ਇਲੈਕਸ਼ਨ ਤੋਂ ਪਹਿਲਾਂ ਸਾਰੇ ਕਰਦੇ ਨੇ, ਠੀਕ ਹੈ, ਇੱਕ ਵਿਜ਼ਨ ਲਾਗੂ ਕਰਨ ਦੀ ਹੈ, ਲੇਕਿਨ ਦੂਸਰੇ ਪਾਸੇ ਮੈਂ ਜਿਵੇਂ ਮੰਨ ਲਓ ਉਸ ਗੱਲ ਰਾਜਾ ਵੜਿੰਗ ਹੋ ਗਏ, ਪ੍ਰਤਾਪ ਸਿੰਘ ਬਾਜਵਾ ਹੋ ਗਏ ਵਿਰੋਧੀ ਧਿਰ ਦੇ ਆਗੂ, ਜਾਂ ਚੰਨੀ ਸਾਹਿਬ ਹੋ ਗਏ, ਹੋਰ ਵੀ ਕਾਂਗਰਸ ਦੇ ਵਿੱਚ ਬਹੁਤ ਚਿਹਰੇ ਹੋਣਗੇ, ਆਖਿਰ ਕਦੋਂ ਤੱਕ ਚੱਲਦਾ ਰਹੇਗਾ ਇਹ?
ਗੱਲ ਲਾਗੂ ਕਰਨ ਦੀ ਹੀ ਹੈ।
ਕਿਉਂਕਿ ਕਾਂਗਰਸ ਨੂੰ ਕਿਸੇ ਆਪੋਜੀਸ਼ਨ ਨੇ ਨਹੀਂ ਹਰਾਇਆ, ਸਿਆਸੀ ਮਾਹਿਰ ਕਹਿੰਦੇ ਕਿ ਕਾਂਗਰਸ ਨੂੰ ਕਾਂਗਰਸ ਨੇ ਹੀ ਹਰਾਇਆ।
ਦੇਖੋ, ਪ੍ਰਤਾਪ ਬਾਜਵਾ ਜੀ ਵੀ ਸਿਆਣੇ ਲੀਡਰ ਨੇ, ਚਰਨਜੀਤ ਚੰਨੀ ਵੀ, ਰਾਜਾ ਵੜਿੰਗ ਵੀ, ਸੁਖਜਿੰਦਰ ਰੰਧਾਵਾ ਵੀ। ਤੈਅ ਕਿਹਨੇ ਕਰਨਾ ਹੈ? ਹਰ ਘਰ ਦਾ ਕੋਈ ਨਾ ਕੋਈ ਮੁਖੀ ਹੁੰਦਾ ਹੈ, ਹਰ ਘਰ ਦਾ ਮੁਖੀ ਹੈ, ਪੰਚਾਇਤ ਦਾ ਵੀ ਮੁਖੀ ਹੈ ਸਰਪੰਚ।
ਹੂੰ ਜੀ
ਸੋ ਕਾਂਗਰਸ ਦੀ ਹਾਈ ਕਮਾਂਡ ਨੇ ਤੈਅ ਕਰਨਾ ਹੈ, ਉਹ ਵਕਤ ਰਹਿੰਦੇ ਤੈਅ ਕਰ ਦੇਣ। ਦੇਖੋ, ਜੇ ਤੁਸੀਂ ਆਪਣੇ ਕਹਾਵਤ ਹੈ ਨਾ, ਉਧਰੋਂ ਆਈ ਜੰਨ ਬਿੰਨੋ ਕੁੜੀ ਦੇ ਕੰਨ। ਸੋ ਜੇ ਵਕਤ ਰਹਿੰਦੇ ਕਾਂਗਰਸ ਪਾਰਟੀ ਅੱਜ ਤੈਅ ਕਰਦੇ, ਅੱਜ 2 ਸਾਲ ਪਏ ਨੇ, ਅੱਜ ਤੈਅ ਕਰਦੇ ਵੀ ਸਾਡੇ ਮੁੱਖ ਮੰਤਰੀ ਨਵਜੋਤ ਸਿੰਘ ਸਿੱਧੂ ਹੋਣਗੇ ਜੀ ਚਿਹਰਾ, ਉਹ ਅੱਜ ਤੈਅ ਕਰ ਦੇਣ ਵੀ ਜੀ ਪ੍ਰਤਾਪ ਬਾਜਵਾ ਜੀ ਮੁੱਖ ਮੰਤਰੀ ਦੇ ਚਿਹਰੇ ਹੋਣਗੇ, ਜਾਂ ਰਾਜਾ ਵੜਿੰਗ ਜੀ ਮੁੱਖ ਮੰਤਰੀ ਦਾ ਚਿਹਰਾ ਹੋਣਗੇ, ਜਾਂ ਚੰਨੀ ਸਾਹਿਬ ਮੁੱਖ ਮੰਤਰੀ ਦਾ ਚਿਹਰਾ ਹੋਣਗੇ, ਤੇ ਲੋਕ ਪਾਰਟੀ ਦੇ ਲੀਡਰ ਵੀ ਪ੍ਰਵਾਨ ਕਰ ਲੈਣਗੇ।
ਅੱਛਾ, ਇੱਕ ਮੇਰਾ ਹੋਰ ਸਵਾਲ ਹੈ, ਕੈਪਟਨ ਸਾਹਿਬ ਦਾ ਸਮਾਂ ਸਹੀ ਸੀ ਉਹਨਾਂ ਨੂੰ ਸਾਈਡ ਤੇ ਕਰਨ ਦਾ?
ਨਹੀਂ ਦੇਖੋ, ਕੈਪਟਨ ਅਮਰਿੰਦਰ ਹੋਣੀ ਤਾਂ ਆਪ ਹੀ ਅਸਤੀਫਾ ਦੇ ਗਏ। ਕੈਪਟਨ ਅਮਰਿੰਦਰ ਤਾਂ ਜਿਸ ਤਰੀਕੇ ਨਾਲ ਉਹਨਾਂ ਨੇ ਅਸਤੀਫਾ ਦਿੱਤਾ, ਉਹਨਾਂ ਤੋਂ ਪੰਜਾਬ ਚੱਲ ਹੀ ਨਹੀਂ ਸੀ ਰਿਹਾ। ਦੇਖੋ, ਪੰਜਾਬ ਉਦੋਂ ਤੱਕ ਪਟੜੀ ਤੇ ਨਹੀਂ ਆਉਣਾ ਗੁਰਪ੍ਰੀਤ ਜੀ, ਜਦ ਤੱਕ ਪੰਜਾਬ ਦੇ ਵਿੱਚ ਸਰਕਾਰ ਕਮਾਈ ਨਹੀਂ ਕਰਕੇ ਦਿੰਦੀ ਸੂਬੇ ਦੇ ਖਜ਼ਾਨੇ 'ਚ।
ਕੋਈ ਵੀ ਸਰਕਾਰ ਹੋਵੇ, ਕੈਪਟਨ ਅਮਰਿੰਦਰ ਹੋਵੇ, ਨਵਜੋਤ ਸਿੰਘ ਸਿੱਧੂ ਹੋਵੇ, ਭਗਵੰਤ ਮਾਨ ਹੋਵੇ, ਪੰਜਾਬ ਸਰਕਾਰ ਨੂੰ ਆਪਣੇ ਉੱਦਮਾਂ ਨਾਲ ਪੈਸਾ ਕਮਾਉਣਾ ਪੈਣਾ ਹੈ। ਸਾਡੇ ਕੋਲੇ ਖੇਤੀਬਾੜੀ ਦੀ ਮਾਰਕੀਟਿੰਗ ਦੀ ਵਿਵਸਥਾ ਹੋਵੇ। ਸਾਡੇ ਫਲਾਂ ਦੀਆਂ ਫਸਲਾਂ ਕਿੰਨੀਆਂ ਨੇ ਪੰਜਾਬ 'ਚ ਜੀ? ਸਾਡਾ ਕਿੰਨੂ ਹੈ, ਸਾਡੇ ਕੋਲੇ ਅੰਬ ਵੀ ਹੈ ਹੁਸ਼ਿਆਰਪੁਰ ਵਾਲੇ ਪਾਸੇ।
ਫਸਲੀ ਚੱਕਰ ਚੋਂ ਨਿਕਲਣਾ ਪੈਣਾ।
ਫਸਲੀ ਚੱਕਰ ਚੋਂ ਨਿਕਲੇ, ਪੰਜਾਬ ਸਰਕਾਰ ਕਿਸਾਨਾਂ ਦੀ ਮਦਦ ਕਰੇ। ਹੁਣ ਮੈਨੂੰ ਕਈ ਲੋਕ ਕਹਿੰਦੇ ਨੇ, ਕਹਿੰਦੇ ਡੱਲਾ ਸਾਹਿਬ ਤੁਸੀਂ ਕਹਿੰਦੇ ਹੋ ਕਿ ਪ੍ਰਾਈਵੇਟ ਮੰਡੀਆਂ ਹੋਣੀਆਂ ਚਾਹੀਦੀਆਂ। ਉਹ ਮੈਨੂੰ ਉਦਾਹਰਨ ਦਿੰਦੇ ਨੇ, ਕਹਿੰਦੇ ਜੀ ਹਿਮਾਚਲ ਪ੍ਰਦੇਸ਼ ਦਾ ਸੇਬ ਹੈ, ਉਹ 2-3 ਵੱਡੇ ਕਾਰਪੋਰੇਟ ਅਦਾਰੇ ਚੱਕਦੇ ਨੇ ਉਹ ਸੇਬ, ਤੇ ਉਹਨਾਂ ਨੂੰ ਸੇਬ ਦਾ ਮੁੱਲ ਨਹੀਂ ਮਿਲਦਾ। ਹੁਣ ਸਰਕਾਰ ਦੀ ਭੂਮਿਕਾ ਹੈ, ਹਿਮਾਚਲ ਪ੍ਰਦੇਸ਼ ਦੀ ਸਰਕਾਰ ਬਣਾਵੇ ਕਾਨੂੰਨ ਨਾ, ਹਿਮਾਚਲ ਪ੍ਰਦੇਸ਼ ਦੀ ਸਰਕਾਰ ਹਿਮਾਚਲ ਦੇ ਸੇਬ ਦੀ MSP ਤੈਅ ਕਰੇ ਵੀ ਦੁਨੀਆ 'ਚ ਕਿਸੇ ਨੇ ਵੀ ਅਗਰ ਹਿਮਾਚਲ ਦਾ ਸੇਬ ਚੱਕਣਾ ਹੈ, ਭਾਵੇਂ ਕੋਈ ਕਾਰਪੋਰੇਟ ਅਦਾਰਾ ਹੈ ਭਾਵੇਂ ਪ੍ਰਾਈਵੇਟ ਹੈ, ਉਹ ਇਸ ਰੇਟ ਤੋਂ ਘੱਟ ਨਹੀਂ ਚੱਕ ਸਕਦੀ। ਹਿਮਾਚਲ ਦੀ ਸਰਕਾਰ ਹਿਮਾਚਲ ਦੇ ਸੇਬ ਤੇ MSP ਲਾਵੇ, ਫਿਰ ਕਿਹੜਾ ਪ੍ਰਾਈਵੇਟ ਅਦਾਰਾ ਜੀ ਜਿਹੜਾ ਨਹੀਂ ਚੱਕੂਗਾ, ਚੱਕਣਗੇ। ਇਸੇ ਤਰ੍ਹਾਂ ਪੰਜਾਬ 'ਚ ਜਿਹੜੀਆਂ ਸਾਡੇ ਕੋਲੇ ਫਸਲਾਂ ਨੇ, ਪੰਜਾਬ ਦੀ ਸਰਕਾਰ ਕੋਲੇ ਪੂਰਾ ਅਧਿਕਾਰ ਹੈ ਕਿ ਉਹ MSP ਤੈਅ ਕਰੇ ਫਸਲਾਂ ਦੀ, ਸਬਜ਼ੀਆਂ ਦੀ, ਫਸਲਾਂ ਦੀ। ਮਾਡਲ ਲੈ ਲਓ ਨਾ ਜੀ ਤੁਸੀਂ, ਕਿੰਨੂ ਤੇ ਕਰੋ, ਅੰਬ ਤੇ ਕਰੋ, ਤੁਸੀਂ ਹੋਰ ਫਸਲਾਂ ਤੇ ਕਰੋ, ਤੇਲ ਬੀਜ ਫਸਲਾਂ ਤੇ ਕਰੋ, ਸੂਰਜਮੁਖੀ ਤੇ ਕੇਂਦਰ ਵੀ ਦਿੰਦਾ, ਪਰ ਸੂਬਾ ਆਪਣੀਆਂ ਫਸਲਾਂ ਤੇ ਤੈਅ ਕਰੇ ਵੀ ਜੇ ਬਾਹਰ ਕਿਸੇ ਨੇ ਵੀ ਖਰੀਦਣੀ ਹੈ ਤੇ ਅਸੀਂ ਇਸ ਤੋਂ ਘੱਟ ਨਹੀਂ ਦੇਵਾਂਗੇ।
ਮਤਲਬ ਸਟੇਟ ਪਾਲਿਸੀ ਬਣਨੀ ਚਾਹੀਦੀ ਹੈ।
ਸਟੇਟ ਪਾਲਿਸੀ ਵੀ ਬਣਨੀ ਚਾਹੀਦੀ ਹੈ ਐਗਰੀਕਲਚਰ ਦੀ ਮਾਰਕੀਟਿੰਗ ਦੇ ਵਿੱਚ, ਕਿਸਾਨਾਂ ਨੂੰ ਉਹਨਾਂ ਦੀ ਫਲ ਸਬਜ਼ੀ ਵੇਚਣ 'ਚ ਪੰਜਾਬ ਸਰਕਾਰ ਮਦਦ ਕਰੇ, ਉਹਨਾਂ ਨੂੰ ਗਾਹਕ ਲੱਭ ਕੇ ਦੇਵੇ ਪੰਜਾਬ ਸਰਕਾਰ।
ਠੀਕ ਹੈ।
ਜੇ ਪੰਜਾਬ ਸਰਕਾਰ ਗਾਹਕ ਲੱਭ ਕੇ ਦਊ ਕਿਸਾਨਾਂ ਨੂੰ ਤੇ ਸਾਡੇ ਕਿਸਾਨਾਂ ਦਾ ਮਾਲ ਬਾਹਰ ਜਾ ਕੇ ਵਿਕੂ ਨਾ। ਹੁਣ ਸਾਡਾ ਆਲੂ ਤਾਂ ਇੱਥੇ ਸੜਕਾਂ ਤੇ ਰੋੜਨਾ ਪੈਂਦਾ, ਤੇ ਜੇ ਪੰਜਾਬ ਸਰਕਾਰ ਦਾ ਮਹਿਕਮਾ ਮਾਰਕੀਟਿੰਗ ਦਾ ਉਹ ਕਿਸਾਨਾਂ ਨੂੰ ਕਹੇ ਵੀ ਤੁਸੀਂ ਆਲੂ ਸੜਕਾਂ ਤੇ ਨਹੀਂ ਰੋਲਣਾ, ਅਸੀਂ ਦੱਸਦੇ ਹਾਂ ਤੁਸੀਂ ਆਲੂ ਕਿੱਥੇ ਭੇਜਣਾ ਦੇਸ਼ 'ਚ, ਤੇ ਉਹ ਕਿਵੇਂ ਹੋ ਸਕਦਾ?
ਬਿਲਕੁਲ।
ਜੇ ਸਾਡੀ ਸਰਕਾਰ ਕੋਲੇ ਕੋਈ ਗੋਦਾਮ ਹੋਊ, ਕੋਲਡ ਸਟੋਰੇਜ ਹੋਊ ਵੀ ਭਾਈ ਕਿਸਾਨੋ ਸੜਕ ਤੇ ਨਾ ਆਲੂ ਸੁੱਟਿਓ, ਆਹ ਕੋਲਡ ਸਟੋਰੇਜ ਚਾਲੂ ਰੱਖ ਦਿਓ, ਜਿੱਦਣ ਵਿਕ ਗਿਆ ਸਰਕਾਰ ਤੁਹਾਨੂੰ ਪੈਸਾ ਦੇ ਦੂ।
ਵਿਜ਼ਨ ਹੋਏ। ਠੀਕ ਹੈ।
ਸਾਨੂੰ ਪੰਜਾਬ ਸਰਕਾਰ ਉਹ ਕੰਮ ਕਰੇ ਕਿ ਪੈਸਾ ਕਮਾ ਕੇ ਕਿਸਾਨ ਨੂੰ ਵੀ ਦੇਵੇ ਤੇ ਸਰਕਾਰ ਆਪਣੇ ਆਪ ਹੀ ਖੁਸ਼ਹਾਲ ਹੈ, ਸਾਡੇ ਖਜ਼ਾਨੇ 'ਚ ਆਪ ਹੀ ਪੈਸਾ ਆਊਗਾ।
ਠੀਕ।
ਸੋ ਜਦ ਤੱਕ ਸਾਡੀ ਸਰਕਾਰ ਦਾ ਖਜ਼ਾਨਾ ਨਹੀਂ ਭਰਦਾ ਗੁਰਪ੍ਰੀਤ ਜੀ, ਕਰਜ਼ਾ ਲੈ ਕੇ ਤਾਂ ਆਪਾਂ ਜੋ ਮਰਜ਼ੀ ਕਰੀ ਚੱਲੀਏ ਜੀ, ਕਰਜ਼ਾ ਲੈ ਕੇ ਤਾਂ ਜੋ ਮਰਜ਼ੀ ਰੋਜ਼ ਨਵੇਂ ਕੱਪੜੇ ਸਮਾਉਣ ਚਾਹੇ ਸਾਡੀ ਸਰਕਾਰ ਵਾਲੇ।
ਬਿਲਕੁਲ ਬਿਲਕੁਲ। ਤਾਰਨਾ ਵੀ ਹੈ ਕਰਜ਼ਾ, ਤਾਰਨਾ। ਬਿਲਕੁਲ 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 ਬਿਲਕੁਲ।
ਸੋ ਸਰਕਾਰ ਉਹ ਕੰਮਾਂ ਤੇ ਧਿਆਨ ਦੇਵੇ ਕਿ ਅਸੀਂ ਸੂਬੇ ਦੇ ਖਜ਼ਾਨੇ 'ਚ ਕਮਾਈ ਕਿਵੇਂ ਪਾਈਏ। ਜਦੋਂ ਕਮਾਈ ਵੱਧ ਖਜ਼ਾਨੇ 'ਚ ਪੈਣ ਲੱਗ ਗਈ ਤੇ ਪੰਜਾਬ ਖੁਸ਼ਹਾਲ ਹੋ ਜਾਊਗਾ।
ਠੀਕ ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਜ਼ੀ ਮੀਡੀਆ ਨੂੰ ਸਮਾਂ ਦਿੱਤਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਤਾਂ ਪੋਡਕਾਸਟ ਦੇ ਵਿੱਚ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਨੇ ਬੇਬਾਕ ਤਰੀਕੇ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਹੈ ਪੰਜਾਬ ਦੀ ਸਿਆਸਤ ਨੂੰ ਲੈ ਕੇ।